ਯੂਐਸ ਦੇ ਵਿੱਚ ਅਮਰੀਕਾ ਦੇ ਵਿੱਚ ਤਰਥੱਲੀ ਮੱਚੀ ਹੋਈ ਆ ਹਰਜੀਤ ਕੋਰ ਵਾਲਾ ਮਾਮਲਾ ਅਜੇ ਠੰਡਾ ਨਹੀਂ ਹੋਇਆ ਜਿਹੜਾ ਪੰਜਾਬੀ ਡਰਾਈਵਰ ਨੇ ਉਹਨਾਂ ਦੇ ਉੱਤੇ ਤਲਵਾਰ ਲਟਕੀ ਐ ਜਿਸ ਤਰੀਕੇ ਨਾਲ ਅਸਾਈਲਮ ਵਾਲੇ ਤੇ ਵਰਕ ਪਰਮਿਟ ਵਾਲੇ ਲੋਕ ਐ ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਦੇਣ ਤੋਂ ਮਨਾ ਕੀਤਾ ਗਿਆ ਔਰ ਇਤਨਾਲ ਹਜ਼ਾਰਾਂ ਪੰਜਾਬੀ ਬੇਰੁਜ਼ਗਾਰ ਹੋਣ ਦੀ ਪੌਸਿਬਿਲਟੀ ਐ ਇੱਕ ਅੰਕੜਾ ਸਰਦਾਰ ਜਸਪ੍ਰੀਤ ਸਿੰਘ ਹੋਰੀ ਦੇ ਰਹੇ ਸੀ ਅਸੀਂ ਇਹਨਾਂ ਤੋਂ ਸਮਝਦੇ ਹਾਂ ਉੱਥੇ ਹੋਰ ਬਹੁਤ ਸਾਰੀਆਂ ਡਿਵੈਲਪਮੈਂਟਸ ਨੇ ਸਰਦਾਰ ਜਸਪ੍ਰੀਤ ਸਿੰਘ ਅਟਾਰਨੀ ਜਿਹੜੇ ਉਹਗੇ ਵਕੀਲ ਨੇ ਅਟਾਰਨੀ ਐਟ ਲਾ ਨੈ ਇਹ ਸਾਡੇ ਨਾਲ ਨੇ ਔਰ ਅਸੀਂ ਇਹਨਾਂ ਤੋਂ ਜਾਣਕਾਰੀ ਲਵਾਂਗੇ ਰਜੀਵ ਭਾਸਕਰ ਜੀ ਮੇਰੇ ਸਹਿਯੋਗੀ ਰਹਿਣਗੇ ਸਾਡੇ ਨਾਲ ਜਸਪ੍ਰੀਤ ਜੀ ਵੈਲਕਮ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸਿਓ ਕਿ ਨਵੀਆਂ ਡਿਵੈਲਪਮੈਂਟਸ ਕੀ ਨੇ ਆ ਜਿਹੜੀ ਲੇਟੈਸਟ ਤੁਸੀਂ ਉਸ ਦਿਨ ਖਬਰ ਦਿੱਤੀ ਸੀ ਤੁਸੀਂ ਹੀ ਇਹਨੂੰ ਬ੍ਰੇਕ ਕੀਤਾ ਖਾਸ ਤੌਰ ਤੇ ਪੰਜਾਬੀ ਭਾਈਚਾਰੇ ਲਈ ਇਹ ਤਾਂ ਬਹੁਤ ਅੰਕੜਾ ਵੱਡਾ ਹੋ ਰਿਹਾ ਕਿ ਕਿੰਨੇ ਹਜ਼ਾਰ ਲੋਕ ਸਾਡੇ ਜਿਹੜੇ ਉਹ ਟਰਕਿੰਗ ਚੋਂ ਬਾਹਰ ਹੋ ਜਾਣਗੇ ਜਿਨ੍ਹਾਂ ਦੇ ਡਰਾਈਵਿੰਗ ਲਾਇਸੈਂਸ ਅੱਗੇ ਰੀਨਿਊ ਨਹੀਂ ਹੋਣਗੇ ਜਾਂ ਜਿਹੜੇ ਹੁਣ ਉਮੀਦ ਲੈ ਕੇ ਕਿਧਰੇ ਬੈਠੇ ਸੀ ਵੀ ਸਾਨੂੰ ਮਿਲ ਜਾਣਗੇ ਉਹਨਾਂ ਕੋਲ ਰਸਤੇ ਕੀ ਬਚੇ ਨੇ ਫਿਰ ਅਸੀਂ ਤੁਹਾਡੇ ਤੋਂ ਇਹ ਵੀ ਸਮਝਣਾ ਹੈ ਕਿ ਜਿੱਦਾਂ ਹਰਜੀਤ ਕੌਰ ਦੇ ਅਸੀਂ ਇੱਥੇ ਦੇਖ ਰਹੇ ਸੀ ਕਿ ਬਹੁਤ ਤਕਲੀਫ ਦਰਦ ਹੈ ਕਿੰਨੀਆਂ ਉਹਨਾਂ ਚੈਨਲਸ ਨੂੰ ਇੰਟਰਵਿਊ ਦਿੱਤੀ ਔਰ ਹਰ ਇੱਕ ਮਿੰਟ ਬਾਅਦ ਉਹਨਾਂ ਦੇ ਅਥਰੋਂ ਨਿਕਲ ਰਹੇ ਸੀ ਰੋ ਰਹੇ ਸੀਗੇ ਆਪਸ਼ਨ ਕੀ ਬਚਦੀ ਹੈ ਜਿਹੜੇ ਲੋਕ ਡਿਪੋਰਟ ਹੋ ਗਏ ਕਿ ਉਹ ਪੱਕੇ ਤੌਰ ਤੇ ਅਮਰੀਕਾ ਤੋਂ ਬੈਨ ਹੋ ਗਿਆ ਜਾਂ ਇਨਵੈਸਟਰ ਵੀਜੇ ਤੋਂ ਲੈ ਕੇ ਕੋਈ ਹੋਰ ਸੰਭਾਵਨਾਵਾਂ ਹੁੰਦੀਆਂ ਨੇ ਉਹਨਾਂ ਦੀ ਦੁਬਾਰਾ ਐਪਲੀਕੇਸ਼ਨ ਲਾਈ ਜਾ ਸਕਦੀ ਹੈ ਜਾਂ ਉਹਨਾਂ ਨੂੰ ਵੀਜ਼ਾ ਲੈਣ ਦੇ ਵਿੱਚ ਕੋਈ ਹੋਰ ਤਰੀਕਾ ਕਰ ਕੀ ਹੈ ਸੋ ਜੇ ਤੁਸੀਂ ਅੱਗੇ ਗੱਲ ਵਧਾ ਸਕੋ ਹਾਂਜੀ ਸਾਰਿਆਂ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਟਰੱਕਿੰਗ ਦੀ ਕਿਉਂਕਿ ਇਹ ਵੱਡੀ ਖਬਰ ਹੈਗੀ ਆ ਤੇ ਇਹ ਆਪਾਂ ਹੀ ਬ੍ਰੇਕ ਕੀਤੀ ਸੀ ਮੀਡੀਆ ਤੇ ਇਹ ਪਰਸੋਂ ਇਹ ਬੇਸਿਕਲੀ ਕੀ ਆ ਕਿ ਮਈ ਤੋਂ ਇਹ ਸ਼ੁਰੂ ਆ ਕਿ ਇਹਨਾਂ ਨੇ ਨਾ ਜਦੋਂ 트럼ਪ ਸਾਹਿਬ ਪ੍ਰੈਜ਼ੀਡੈਂਟ ਬਣੇ ਆ ਤਾਂ ਉਸ ਤੋਂ ਬਾਅਦ ਜਿਹੜੇ ਮਿਸਟਰ ਡਫੀ ਆ ਟ੍ਰਾਂਸਪੋਰਟੇਸ਼ਨ ਸੈਕਟਰੀ ਉਹਨਾਂ ਦੀ ਡਿਊਟੀ ਲਈ ਸੀ ਵੀ ਸਟੇਟਾਂ ਦੇ ਵਿੱਚ ਜਿਹੜਾ ਲਾਅ ਇੰਪਲੀਮੈਂਟ ਨਹੀਂ ਹੋ ਰਿਹਾ ਜਿਹੜਾ ਇਹ ਲਾਅ ਹੈ ਨਾ ਇਹ ਬੜਾ ਪੁਰਾਣਾ ਐਫ ਐਮ ਸੀ ਐਸਾ ਜਿਹੜਾ ਹੈਗਾ ਇਹ ਅਥਾਰਟੀ ਜਿਹੜੀ ਕਾਨੂੰਨ ਬਣਾਉਂਦੀ ਆ 50 60 ਸਾਲ ਪੁਰਾਣਾ ਲਾ ਹੈਗਾ ਜਿਹੜਾ ਟਰੱਕਿੰਗ ਨੂੰ ਰੈਗੂਲੇਟ ਕਰਦਾ ਪਰ ਉਹ ਸਰਕਾਰ ਕਹਿ ਰਹੀ ਹੈ ਕਿ ਐਨਫੋਰਸ ਨਹੀਂ ਹੋਇਆ ਜਿਹੜੇ ਡਰਾਈਵਰ ਨੇ ਉਹਨਾਂ ਨੂੰ ਕੋਈ ਇੰਗਲਿਸ਼ ਨਹੀਂ ਆਉਂਦੀ ਉਹਨਾਂ ਦੇ ਕੋਈ ਚੈੱਕ ਨਹੀਂ ਉਹ ਜਿੱਦਾਂ ਅ ਇੱਥੇ ਜੋ ਚਲਾਉਂਦੇ ਆ ਉਹ ਰੂਲ ਵਾਇਲਟ ਕਰਦੇ ਨੇ ਜਿੱਦਾਂ ਲੌਗ ਬੁੱਕ ਨੂੰ ਅੱਗੇ ਪਿੱਛੇ ਕਰ ਦਿੰਦੇ ਆ ਹੋਰ ਕਈ ਕੁਛ ਆ ਉਹ ਕੀ ਹੋਇਆ ਵੀ ਉਹਦੇ ਨਾਲ ਐਕਸੀਡੈਂਟ ਤਿੰਨ ਇਨਸੀਡੈਂਟ ਉਹ ਕਹਿ ਰਹੇ ਨੇ ਕਿ ਡਰਾਈਵਰਾਂ ਦੇ ਹੋਏ ਜਿਹੜੇ ਇੱਕ ਨੌਨ ਸਿਟੀਜ਼ਨ ਨੇ ਉਹਨਾਂ ਚ ਇੱਕ ਹਰਜਿੰਦਰ ਸਿੰਘ ਵੀ ਆ ਦੋ ਹੋਰ ਨੇ ਉਹਨਾਂ ਨੂੰ ਯੂਜ਼ ਕਰਕੇ ਉਹਨਾਂ ਨੇ ਫਿਰ ਉਹ ਜਿਆਦਾ ਇਸ ਚੀਜ਼ ਦਾ ਉਹਨਾਂ ਨੂੰ ਇੱਕ ਸਮ ਦਾ ਆਪਾਂ ਇਹ ਕਹਿ ਲਈਏ ਕਿ ਮੋਰਲ ਅਥਾਰਟੀ ਮਿਲ ਗਈ ਜਾਂ মিডিਆ ਦੇ ਵਿੱਚ ਜਿਆਦਾ ਹੋ ਗਿਆ ਰਿਪੋਰਟ ਉਹ ਤੇ ਇਹਨਾਂ ਨੂੰ ਲੱਗਿਆ ਵੀ ਹੁਣ ਇਹਨੂੰ ਇਨਫੋਰਸ ਕੀਤਾ ਜਾਵੇ ਸਖਤੀ ਦੇ ਨਾਲ ਇਥੇ ਹੈ ਕਿ ਆ ਕਿ ਇੱਕ ਨਾ ਨੌਨ ਡੋਮਿਸਾਈਲ ਜਿਹੜਾ ਹੁੰਦਾ ਲਾਇਸੈਂਸ ਹੁੰਦਾ ਜਿਹੜਾ ਟਰਕਿੰਗ ਦਾ ਸੀ ਡੀ ਐਲ ਲਾਇਸੈਂਸ ਆ ਜੀ ਇੱਕ ਹੁੰਦਾ ਡੋਮਿਸਾਈਲ ਡੋਮਿਸਾਈਲ ਤਾਂ ਉਹ ਜਿਹੜੇ ਸਿਟੀਜ਼ਨ ਆ ਜਾਂ ਗ੍ਰੀਨ ਕਾਰਡ ਹੋਲਡਰ ਨੇ ਜਿਹੜਾ ਦੂਜਾ ਆ ਉਹ ਬੰਦੇ ਨੇ ਜਿਹੜੇ ਕਿ ਮਤਲਬ ਬਾਹਰੋਂ ਟਰੱਕ ਲੈ ਕੇ ਜਿਵੇਂ ਕੈਨੇਡਾ ਤੋਂ ਕੋਈ ਬੰਦਾ ਆ ਗਿਆ ਇਥੇ ਲੋਡ ਲੈ ਕੇ ਮੈਕਸੀਕੋ ਤੋਂ ਆਉਂਦੇ ਆ ਤੇ ਜਾਂ ਜਿਹੜੇ ਇਥੇ ਵੀ ਨੌਨ ਸਿਟੀਜ਼ਨ ਨੇ ਜਿੱਦਾਂ ਜਿਨਾਂ ਕੋ ਵਰਕ ਪਰਮਿਟ ਨੇ ਸੈਲਮ ਵਾਲੇ ਜਿਹੜੇ ਆਪਾਂ ਨੂੰ ਫੈਕਟ ਜਿਆਦਾ ਆਪਣੇ ਬੰਦਿਆਂ ਨੂੰ ਜਾਂ ਡਾਕਾ ਦੇ ਕੇਸ ਦੇ ਅੰਦਰ ਵਰ ਪਰਮਿਟ ਵਗੈਰਾ ਹੈਗੇ ਆ ਹੂੰ ਉਹ ਜਿਹੜੀਆਂ ਸਟੇਟਾਂ ਸੀ ਖਾਸ ਕਰਕੇ ਆ ਮਤਲਬ ਜਿੱਥੇ ਆਪਣੇ ਪੰਜਾਬੀ ਜ਼ਿਆਦਾ ਨੇ ਕੈਲੀਫੋਰਨੀਆ ਵਗੈਰਾ ਵਸ਼ਿੰਗਟਨ ਓਰੇਗਨ ਹੋ ਗਈ ਈਵਨ ਯੂਟਾ ਦੇ ਵਿੱਚ ਵੀ ਹਾਲਾਂਕਿ ਰਿਪਬਲਿਕਨ ਸਟੇਟ ਆ ਪਰ ਫਿਰ ਵੀ ਕਾਫੀ ਨਰਮ ਸੀ ਇਹ ਜਿਹੜੇ ਬੰਦਿਆਂ ਕੋਲ ਵਰਕ ਪਰਮਿਟ ਆ ਜਦੋਂ ਬੰਦਾ ਇੱਥੇ ਆਉਂਦਾ ਸੀ ਸੈਲਮ ਦਾ ਕੇਸ ਲਾਇਆ 6 ਮਹੀਨੇ ਬਾਅਦ 180 ਦਿਨ ਬਾਅਦ ਉਹ एलिਜੀਬਲ ਹੋ ਜਾਂਦਾ ਵਰਕ ਪਰਮਿਟ ਲਈ ਤੇ ਵਰਕ ਪਰਮਿਟ ਜਿਹੜੀ ਪਿਛਲੀ ਸਰਕਾਰ ਨੇ 5 ਸਾਲ ਦਾ ਕਰਤਾ ਸੀ ਇਹਨਾਂ ਦਾ ਉਹਦੇ ਜੇ ਉਹ ਬੰਦਾ ਉਹ ਐਗਜ਼ਾਮ ਵਗੈਰਾ ਪਾਸ ਕਰ ਲੈਂਦਾ ਸੀਗਾ ਤੇ ਉਹ ਸਾਰਾ ਤੇ ਉਹਨੂੰ ਉਹ ਸੀਡੀ ਲਾਇਸੈਂਸ ਦੇ ਜਾਂਦੇ ਸੀਗੇ ਤੇ ਇਸੇ ਕਰਕੇ ਆਪਣੀ ਟੈਂਡੈਂਸੀ ਬੰਦਿਆਂ ਦੀ ਇਹ ਹੀ ਹੁੰਦੀ ਸੀ ਕਿ ਜਦੋਂ ਹੁਣ ਵਰ ਪਰਮਟ ਆ ਗਿਆ ਟਰੱਕ ਤੇ ਚੜਜੋ ਉਹਦਾ ਕਾਰਨ ਇਹ ਸੀ ਕਿ ਇਨਕਮ ਜ਼ਿਆਦਾ ਹੈਗੀ ਜਿਹੜੀ ਐਵਰੇਜ ਵੀ ਕੋਈ ਮਰੋ ਕਹਿ ਲੋ ਡਰਾਈਵਰ ਹੈਗਾ ਜਿਹੜਾ ਕਿਸੇ ਲਈ ਵੀ ਚਲਾਉਂਦਾ ਸੀ ਟਰੱਕ ਜਾਂ ਹੁਣ ਵੀ ਚਲਾਉਂਦਾ ਉਹਦੀ 6-7000 ਦੀਨ ਕਮਾ ਮਹੀਨੇ ਦੀ ਜਿਹੜਾ ਆਪਣਾ ਚਲਾਉਂਦਾ ਵੀ ਤਾਂ 10-12000 ਡਾਲਰ ਵੀ ਹੋ ਸਕਦੀ ਆ ਤੋ ਇੰਨੀ ਇਨਕਮ ਜਿਹੜੀ ਆ ਉਹ ਕਿਸੇ ਹੋਰ ਜਿਹੜੇ ਇਸ ਕਿਸਮ ਦੇ ਕੰਮ ਹੈਗੇ ਆ ਜਿਹੜੇ ਕਿ ਨੌਨ ਵਿਗਿਆਲੋ ਪ੍ਰੋਫੈਸ਼ਨਲ ਕੰਮ ਨੇ ਉਹਨਾਂ 'ਚ ਨਹੀਂ ਹੈ ਤੇ ਦੂਸਰਾ ਇਹ ਸੀ ਫਿਰ ਆਪਣੇ ਬੰਦੇ ਮਿਹਨਤੀ ਨੇ ਇਸ ਕਰਕੇ ਉਹ ਇਹ ਕੰਮ लायक ਵੀ ਕਰਦੇ ਆ ਕਿ ਕੰਮ ਦੇ ਵਿੱਚ ਇਹ ਵੀ ਤੁਹਾਨੂੰ ਟ੍ਰੈਵਲ ਜ਼ਿਆਦਾ ਕਰਨ ਦਾ ਮੌਕਾ ਮਿਲਦਾ ਤੇ ਪਲੱਸ ਇਹ ਆਪਣੀ ਫਿਰ ਬੱਗੇ ਤੋਂ ਅਕੇ ਜਿਹੜੀ ਟਰਕਿੰਗ ਕੰਪਨੀ ਬਣਾ ਕੇ ਜ਼ਿਆਦਾ ਜਿਹੜੇ ਹੈਗੇ ਟਰੱਕ ਪਾ ਲੈਂਦੇ ਆ ਇਸ ਤਰ੍ਹਾਂ ਦਾ ਆਪਣੇ ਲੋਕਾਂ ਨੂੰ ਹੈ ਮਿਹਨਤ ਵਾਲਾ ਕੰਮ ਹੈ ਕਿਉਂਕਿ 2-3 ਹਜ਼ਾਰ ਮੀਲ ਤੇ ਅਮਰੀਕਾ ਡਿਸਟੈਂਸ ਬਹੁਤ ਜ਼ਿਆਦਾ ਨੇ ਬਹੁਤ ਕਿਹਦਾ ਵੱਡਾ ਖੇਤਰਫਲਾ ਤੇ ਇਹਦੇ 'ਚ ਇਹ ਸੌਖਾ ਕੰਮ ਨਹੀਂ ਹੈ ਅੱਛਾ ਉਹਦੇ ਵਿੱਚ ਹਰਜਿੰਦਰ ਸਿੰਘ ਦਾ ਜਿਹੜਾ ਕੇਸ ਸੀਗਾ ਜੀ ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਇਹਨਾਂ ਨੇ ਫੈਸਲਾ ਕੀਤਾ ਕਿ ਜਿਹੜੇ ਬੰਦਿਆਂ ਕੋਲ ਵਰਕ ਪਰਮਿਟ ਕਿਉਂਕਿ ਹਰਜਿੰਦਰ ਸਿੰਘ ਕੋਲ ਸੀਗਾ ਸਿਰਫ ਵਰਕ ਪਰਮਿਟ ਜੀ ਅ ਇਹ ਜਿਆਦਾ ਜਿਹੜੇ ਆਪਣੇ ਟਰੱਕ ਡਰਾਈਵਰ ਇਹਨਾਂ ਕੋਲ ਵਰਕ ਪਰਮਿਟ ਨਹੀਂ ਤੇ ਉਹ ਅੱਗੇ ਸੀ ਵੀ ਜਿੰਨੀ ਦੇਰ ਦਾ ਵਰਕ ਪਰਮਿਟ ਆ ਉਨੀ ਦੇਰ ਦਾ ਲਾਇਸੈਂਸ ਜੇ ਕੋਈ ਵੈਲੀਡੇਸ਼ਨ ਨਾ ਹੋਵੇ ਜਿਵੇਂ ਕਿਸੇ ਦਾ 4 ਸਾਲ ਦਾ ਜਿਵੇਂ 5 ਸਾਲ ਦਾ ਵਰਕ ਪਰਮਿਟ ਆ ਉਹ 4.5 ਸਾਲ ਦਾ ਇਹ 5 ਸਾਲ ਦਾ ਹੀ ਮਿਲ ਜਾਂਦਾ ਇਸ ਤੋਂ ਬਾਅਦ ਹੁਣ ਜਿਹੜੇ ਰੂਲ ਇਹਨਾਂ ਨੇ ਅ ਅਥਰਸੜੇ ਅਨਾਉਂਸ ਕੀਤੇ ਨੇ ਉਹ ਬਹੁਤ ਹੀ ਜ਼ਿਆਦਾ ਉਹਦਾ 네ਗੇਟਿਵ ਤੇ ਮਾੜਾ ਕਹਿ ਲਓ ਇੰਪੈਕਟ ਪਊਗਾ ਆਪਣੀ ਕਮਿਊਨਿਟੀ ਦੇ ਉੱਤੇ ਜਿਹੜੇ ਬੰਦੇ ਇੱਥੇ ਟਰੱਕ ਚਲਾਉਂਦੇ ਆ ਜਿਹੜੇ ਕਿ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਨਹੀਂ ਆ ਉਹਦੇ ਜਨਾਂ ਨੇ ਇਹ ਕਰਤਾ ਜਿਹੜੀ ਇੰਪੋਰਟੈਂਟ ਚੀਜ਼ ਆ ਕਿ ਜਿਹੜੇ ਬੰਦੇ ਦੇ ਕੋਲ ਵਰਕ ਪਰਮਿਟ ਹੈ ਸਿਰਫ ਸੈਲਮ ਵਾਲਾ ਜਾਂ ਜਿਹੜਾ ਡਾਕਾ ਦਾ ਰੈਸੀਪੈਂਟ ਆ ਉਹਦਾ ਵਰਕ ਪਰਮਿਟ ਆ ਕਿਸੇ ਕਿਸਮ ਦਾ ਉਹ ਸੀਡੀਐਲ ਲਾਇਸੈਂਸ ਨਹੀਂ ਲੈ ਸਕਦਾ ਤੇ ਜੇ ਉਹਦੇ ਕੋਲ ਇਹ ਹੈਗਾ ਉਹ ਗੈਰ ਨਿਊ ਨਹੀਂ ਹੋਏਗਾ ਉਹਨੂੰ ਕਿਸੇ ਕੋਲੇ ਸਾਲ ਦਾ 2 ਸਾਲ 3 ਸਾਲ ਬਚੇ ਨੇ ਜਾਂ 6 ਮਹੀਨੇ ਉਹ ਤੋਂ ਬਾਅਦ ਨਿਊ ਨਹੀਂ ਹੋਣਾ ਉਹ ਉਹਦੇ ਲਈ ਸਿਰਫ ਗ੍ਰੀਨ ਕਾਰਡ ਜਿਹੜਾ ਹੋਲਡਰ ਆ ਉਹ ਜਾਂ ਸਿਟੀਜ਼ਨ ਜਾਂ ਫਿਰ ਜਿਹੜੇ ਬੰਦਿਆਂ ਕੋਲ ਇਹ ਵੀਜ਼ੇ ਹੋਣਗੇ H2A H2B ਤੇ E2 ਇਹ ਬੇਸਿਕਲੀ ਉਹ ਨੇ ਜਿਹੜੇ ਬਾਹਰ ਲਿਆਂ ਜਿਵੇਂ ਕੰਟਰੀਆਂ ਤੋਂ ਆ ਕੇ ਚਲਾਉਂਦੇ ਜਿਵੇਂ ਕੈਨੇਡਾ ਤੋਂ ਕੋ ਚਲਾਉਂਦਾ ਜਾਂ ਜਾਂ ਵੀਜ਼ਾ ਲੈ ਕੇ ਇਹ ਇਹ ਵੀਜ਼ਾ ਨੰਬਰ ਬੜੇ ਘੱਟ ਆ ਮੈਂ 10000 ਵੀਜ਼ਾ ਨੰਬਰ ਆ ਸਾਰੇ ਹੀ ਤੇ ਜ਼ਿਆਦਾ ਬੰਦੇ ਜਿਹੜੇ ਆ ਉਹ ਆਪਣੇ ਇੱਚ ਨੇ ਹੁਣ ਜਿਹੜੇ ਅੰਕੜੇ ਆਏ ਆ ਉਹ ਤੇ ਬੇਸਿਕਲੀ ਇਹ ਆ ਕਿ ਉਹਨਾਂ ਨੇ ਆਪ ਹੀ ਜਾਰੀ ਕੀਤੇ ਨੇ ਇਨਾ ਜਿਹੜੇ ਟਰਾਂਸਪੋਰਟੇਸ਼ਨ ਸੈਕਟਰੀ ਨੇ ਉਹ ਇਹ ਕਹਿ ਰਹੇ ਆ ਕਿ 2 ਲੱਖ ਇਦਾਂ ਦਾ ਬੰਦਾ ਜਿਹੜਾ ਕਿ ਸੀ ਡੀ ਐਲ ਲਾਇਸੈਂਸ ਹੋਲਡਰ ਆ ਜਿਹੜਾ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਨਹੀਂ ਜਿਹੜਾ ਕਿ ਨੌਨ ਰੈਜ਼ਿਡੈਂਟ ਆਪਣੇ ਕਿੰਨੇ ਕਿਹਦੇ ਚ ਆਪਣੇ ਇਹ ਚੋ 25% ਬੰਦੇ ਆ ਸੋ ਇਹਦਾ ਮਤਲਬ ਆ ਕਿ 50000 ਤੋਂ ਉੱਤੇ ਆਪਣੇ ਬੰਦਿਆਂ ਦਾ ਨੰਬਰ ਆ ਜਿਹੜੇ ਕਿ ਇੰਡੀਆ ਦੇ ਹੈਗੇ ਆ ਉਹ ਚ ਪੰਜਾਬ ਤੇ ਹਰਿਆਣੇ ਦੇ ਕਾਫੀ ਆ ਤੇ ਉਹ ਬੰਦੇ ਖਾਸ ਕਰਕੇ ਕੈਲੀਫੋਰਨੀਆ ਸਟੇਟਾਂ ਚ ਨੇ ਇੰਡੀਆਨਾ ਚ ਨੇ ਤੇ ਵਸ਼ਿੰਗਟਨ ਇਹਨਾਂ ਸਟੇਟਾਂ ਜਿਆਦਾ ਨੇ ਤੇ ਇਹ ਇਹਨਾਂ ਨੂੰ ਹੁਣ ਲਾਇਸੈਂਸ ਇਹਨਾਂ ਦੇ ਰੀਨਿਊ ਨਹੀਂ ਹੋਣਗੇ ਉਹ ਇਹਨਾਂ ਨੇ ਉਹਦਾ ਵੀ ਤਰਕ ਦਿੱਤਾ ਬੜਾ ਇੰਟਰਸਟਿੰਗ ਹਮ ਕਾਰਕੋਨਾਂ ਨੇ ਇਹ ਦਿੱਤਾ ਉਹ ਇਹ ਕਹਿ ਰਹੇ ਆ ਕਿ ਜਿਹੜੇ ਇਹ ਇੰਡਸਟਰੀ ਆ ਇਹਦੇ ਸਿਰਫ ਉਹਨਾਂ ਦੇ ਮੁਤਾਬਕ 5% ਬੰਦੇ ਨੇ ਜਿਹੜੇ ਕਿ ਨੌਨ ਸਿਟੀਜ਼ਨ ਜਾਂ ਨੌਨ ਗ੍ਰੀਨ ਕਾਰਡ ਹੋਲਡਰ ਟਰੱਕ ਚਲਾਉਂਦੇ ਆ ਤੇ ਉਹ ਕਹਿ ਰਿਹਾ ਕਿ ਜੇ ਇਹਨਾਂ ਨੂੰ ਹੁਣ ਜਦੋਂ ਇਹਨਾਂ ਦੇ ਰੀਨਿਊ ਨਹੀਂ ਹੋਣੇ 2 ਸਾਲ 3 ਸਾਲ ਤੱਕ ਉਹ ਤੱਕ ਨਵੇਂ ਡਰਾਈਵਰ ਆ ਜਾਣਗੇ ਤਾਂ ਇੰਡਸਟਰੀ ਜਿਹੜੀ ਹੈਗੀ ਆ ਉਹ ਜੋ ਵੀ ਲਾਸ ਹੋਏਗਾ ਉਹਨੂੰ ਜਜ਼ਬ ਕਰ ਲਏਗੀ ਤੇ ਇੰਡਸਟਰੀ ਤੇ ਕੋਈ ਇਹਦਾ ਫਰਕ ਨਹੀਂ ਪਏਗਾ ਇਹ ਉਹ ਕਹਿ ਰਿਹਾ ਤੇ ਹੁਣ ਇਹ ਲੇਕਿਨ ਸਾਡੀ ਪ੍ਰੋਬਲਮ ਇਹ ਆ ਕਿ ਨਵੇਂ ਨੂੰ ਤਾਂ ਮਿਲਣਾ ਹੀ ਨਹੀਂ ਜਿਵੇਂ ਹੁਣ ਕਿਸੇ ਬੰਦੇ ਕੋਲ ਵਰ ਪਰਮਿਟ ਆਉਨੇ ਹੁਣ ਇਗਜ਼ਾਮ ਪਾਸ ਜਾਂ ਟੈਗ ਉੱਜਾ ਟਰੱਕ ਚਲਾਉਣਾ ਚਾਹੁੰਦਾ ਜਿਹੜੇ ਪੁਰਾਣੇ ਨੇ ਉਹਨਾਂ ਦੇ ਜਿਵੇਂ ਜਿਵੇਂ ਲਾਇਸੈਂਸ ਹੁਣ ਐਕਸਪਾਇਰ ਹੋਈ ਜਾਣਗੇ ਤੇਵੇਂ-ਤਵੇਂ ਉਹਨਾਂ ਨੂੰ ਪ੍ਰੋਬਲਮ ਆਈ ਗਈ ਵੱਡੀ ਦੂਸਰਾ ਜਿਹੜਾ ਹੈਗਾ ਉਹ ਇਹਨਾਂ ਨੂੰ ਇਹ ਪ੍ਰੋਬਲਮ ਆਏਗੀ ਇਹ ਇਹਨਾਂ ਬੰਦਿਆਂ ਨੂੰ ਕਿ ਜਿਹੜੀ ਇੰਗਲਿਸ਼ ਦੀ ਰਿਕੁਆਇਰਮੈਂਟ ਆ ਉਹ ਅਜੇ ਵੀ ਬਰਕਰਾਰ ਆ ਜੀ ਤੇ ਜਿਹੜੇ ਹੁਣ ਇੰਗਲਿਸ਼ ਉਹਦਾ ਮਤਲਬ ਇਹ ਨਹੀਂ ਵੀ ਜੇ ਕਿਸੇ ਦਾ ਲਾਇਸੈਂਸ ਹੈਗਾ ਜਾਂ 2 ਸਾਲ ਤੋਂ ਇੰਗਲਿਸ਼ ਤੋਂ ਛੂਟ ਆ ਜਿਹੜੀ ਹੁਣ ਇੰਗਲਿਸ਼ ਦੀ ਪ੍ਰੋਬਲਮ ਆ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ 35 ਬੰਦੇ ਜਿਹੜੇ ਇਹਨਾਂ ਨੇ ਫੜੇ ਆ ਆਪਣੇ ਵੀਰਵਾਰ ਨੂੰ ਉਹ ਉਹਨਾਂ ਕੋ ਸਾਰਿਆਂ ਕੋ ਲਾਇਸੈਂਸ ਹੀ ਵੈਲੇਸ਼ਨ ਨਹੀਂ ਸੀਗੀ ਉਹਨਾਂ ਨੂੰ ਕੱਢ ਲਿਆ ਇੰਗਲਿਸ਼ ਕਰਕੇ ਬਾਅਦ ਜਿਹੜਾ ਅੰਡਰਲਾਈਂਗ ਸੈਲਮ ਦਾ ਇਹਨਾਂ ਨੂੰ ਪਤਾ ਹੀ ਆ ਵੀ ਸੈਲਮ ਵਾਲੇ ਆ ਸਾਰੇ ਉਹਨ ਡਿਟੇਨ ਕਰ ਲਏ ਉਹ ਤੇ ਫਿਰ ਇੱਕ ਹੋਰ ਖਬਰ ਆਈ ਆ ਕਿ ਓਕਲਾਹੋਮਾ ਸਟੇਟ ਤੋਂ ਜਿਹੜੇ ਹਰਿਆਣੇ ਦੇ ਬੰਦੇ ਨੇ ਇਹ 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 ਕਾਫੀ ਫੜੇ ਨੇ ਇਹ ਵੀ 30 35 ਤੋਂ ਉੱਪਰ ਨੰਬਰ ਆ ਇਹਨਾਂ ਦਾ ਤੇ ਇਹ ਰੋਜ਼ ਦਾ ਹੀ ਕੰਮ ਆ ਸੋ ਇਹਦੇ ਕਰਕੇ ਟਰਕਿੰਗ ਇੰਡਸਟਰੀ ਜਿਹੜੇ ਸਾਡੇ ਬੰਦੇ ਉੱਥੇ ਹੈਗੇ ਆ ਉਹਨਾਂ ਵਾਸਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਨੁਕਸਾਨ ਹੋਣ ਜਾ ਰਿਹਾ ਹੁੰਦੇ ਦਿਨਾਂ ਵਿੱਚ ਜੀ ਨਹੀਂ ਜਿਹੜੇ ਆਪਣੇ ਜਿਹੜੇ 30 35 ਤੁਸੀਂ ਉਸ ਦਿਨ ਦੱਸਿਆ ਸੀ ਉਹਨਾਂ ਚੋਂ ਬਹੁਤੇ ਆਪਣੇ ਹੀ ਨੇ ਨਹੀਂ ਉਹ ਤਾਂ ਮੈਂ ਪੰਜਾਬੀ ਦੱਸਿਆ ਤੁਹਾਨੂੰ ਜਿਹੜੇ ਆਪਣੇ ਸਿੱਖ ਜਾਂ ਪੰਜਾਬੀ ਆ ਤੇ ਜਿਹੜੇ ਹਰਿਆਣੇ ਵਾਲੇ ਆਲੇ ਲੱਗਾ ਪੰਜਾਬ ਵਾਲੇ ਆਡਾ ਉਹ ਤਾਂ ਮਤਲਬ ਹਰਿਆਣੇ ਵਾਲੇ ਬਾਅਦ ਚ ਫੜਿਆ ਪੰਜਾਬ ਨਾਲੋਂ ਭਾਸਕਰ ਸਾਹਿਬ ਸਾਡੇ ਤੇ ਲੋਕ ਗੀਤਾਂ ਦੇ ਵਿੱਚ ਵੀ ਤੁਸੀਂ ਦੇਖੋ ਹਾਰਨੇਤ ਦਾ ਗਾਣਾ ਹੈ ਨਾ ਕਿ ਤੇਰਾ ਬੱਲੀਏ ਨੀ ਯਾਰ ਟਰੱਕ ਤੇ ਆ ਟੱਚ ਕਰਦਾ ਵੀਕ 2 ਲੱਖ ਤੇ ਆ ਮਤਲਬ ਉਹ ਉੱਥੇ ਵੀ ਗਾਣਿਆਂ ਚ ਵੀ 8 ਲੱਖ ਮਹੀਨੇ ਦਾ ਕਮਾਉਣ ਦੀ ਟਰਕਿੰਗ ਤੋਂ ਗੱਲ ਹੋ ਰਹੀ ਹੈ ਸੋ ਮੈਨੂੰ ਲੱਗਦਾ ਇਹ ਵੱਡੀ ਸੱਟ ਹੈ ਬਹੁਤ ਸਾਰੇ ਲੋਕਾਂ ਦੇ ਸੁਪਨੇ ਅੱਗੇ ਵੀ ਅੱਗੇ ਜਾਣਦੇ ਸੀ ਜਨਾਂ ਦੀਆਂ ਰਿਸ਼ਤੇਦਾਰੀਆਂ ਪਰਿਵਾਰਾਂ ਦੇ ਮੈਂਬਰ ਕੇ ਪਿਛੇ ਘਰ ਬਦਲਤੇ ਉਹਨਾਂ ਨੇ ਆਪਣੇ ਸਾਰੇ ਸੋ ਇੰਜ ਲੱਗਦਾ ਹੀ ਜਿਵੇਂ ਉਹ ਜੰਨਤ ਤੇ ਟਰੱਕ ਚਲਾਓ ਤੇ ਆਪਣੀਆਂ ਪੀੜੀਆਂ ਬਦਲ ਲਓ ਜਸਪ੍ਰੀਤ ਜੀ ਮੈਨੂੰ ਇਹ ਜ਼ਰੂਰ ਦੱਸਿਓ ਕਿ ਜਿਸ ਤਰ੍ਹਾਂ ਦੇ ਕੇਸ ਹੁਣ ਹੋਏ ਨੇ ਜਿੰਨੀਆਂ ਡਿਪੋਰਟੇਸ਼ਨਸ ਹੋਈਆਂ ਨੇ ਆ ਤੁਸੀਂ ਦੱਸਿਆ ਕਿ 130 ਤੋਂ ਜ਼ਿਆਦਾ ਲੋਕ ਬੀਬੀ ਹਰਜੀਤ ਕੌਰ ਦੇ ਨਾਲ ਹੀ ਆਏ ਨੇ ਇਨਾਂ ਕੋਲ ਹੁਣ ਬਦਲ ਕੀ ਨੇ ਜੇ ਮੰਨ ਲਓ ਜਿਸ ਤਰੀਕੇ ਨਾਲ ਮੈਂ ਦੇਖ ਰਿਹਾ ਸੀ ਉਸ ਔਰਤ ਦੇ ਅਥਰੂ ਨਹੀਂ ਰੁਕ ਰਹੇ ਉਹਦਾ ਪਰਿਵਾਰ ਉੱਥੇ ਆ ਇੱਥੇ ਉਹਦੇ ਕੋਲ ਘਰ-ਬਾਰ ਵੀ ਹੈ ਨਹੀਂ ਰਿਸ਼ਤੇਦਾਰਾਂ ਕੋ ਟਿਕੀ ਹੋਈ ਹੈ ਉਹਨੂੰ ਜੇ ਮੰਨ ਲਓ ਵਾਪਸੀ ਕਰਨੀ ਹੈ ਤਾਂ ਉਹਦੇ ਕੋਲ ਕਿਹੜੇ ਰਸਤੇ ਬਚੇ ਨੇ ਜਾਂ ਪੂਰਾ ਬੂਆ ਬੰਦ ਕਰਤਾ ਅਮਰੀਕਾ ਲਈ ਉਹਨਾਂ ਦੇ ਰਸਤੇ ਬੰਦ ਹੋ ਗਏ ਦੇਖੋ ਇਹਦੇ ਨਾ ਦੋ ਪਹਿਲੂ ਆ ਜੀ ਬੇਸਿਕਲੀ ਇੱਕ ਤਾਂ ਕਾਨੂੰਨੀ ਪਹਿਲੂ ਆ ਤੇ ਇੱਕ ਹੈਗਾ ਹਿਊਮੈਨਿਟਰੀਅਨ ਸੋ ਜਿਹੜਾ ਹਿਊਮੈਨਿਟਰੀਅਨ ਆ ਉਹ ਤਾਂ ਗਲਤ ਹੈ ਹੀ ਆ ਵੀ ਜਿਹੜਾ ਹੁਣ 30 ਸਾਲ ਤੋਂ ਰਹਿ ਰਿਹਾ ਹੁਣ ਉਹ ਜਿਵੇਂ ਉਹਦੀ ਹਾਲਤ ਉਥੇ ਘਰ-ਬਾਰ ਹੀ ਹੈ ਨਹੀਂ ਇਸ ਤਰ੍ਹਾਂ ਹੀ ਇੱਕ ਸਾਡੇ ਕੋਲੇ ਗਿਆਨੀ ਅਮਰਜੀਤ ਸਿੰਘ ਉਹਨਾਂ ਦਾ ਹੈਗਾ ਕੇਸ ਤੇ ਉਹ ਤਰੀਬਨ ਉਹ ਵੀ 30-35 ਸਾਲ ਤੋਂ ਇੱਥੇ ਆਨੇ ਪਹਿਲਾਂ ਫਿਲੀਪਾਈਨ ਕੀਰਤਨ ਕਰਦੇ ਸੀ ਫਿਰ ਤੇ ਕਈ ਗੁਰਦੁਆਰਿਆਂ 'ਚ ਉਹ ਹੈੱਡ ਗ੍ਰੰਥੀ ਵੀ ਰਹੇ ਆ ਤੇ ਉਹਨਾਂ ਦਾ ਵੀ ਪਿੱਛੇ ਟਿਕਾਣਾ ਕੋਈ ਹੈ ਨਹੀਂ ਸਾਰੇ ਬੱਚੇ ਇੱਥੇ ਨੇ ਸੋ ਇਸ ਕਿਸਮ ਦੇ ਬਹੁਤ ਬੰਦੇ ਨੇ ਜਿਹੜੇ ਕਿ ਇੰਨੇ ਪੁਰਾਣੇ ਆ ਤੇ ਉਹਨਾਂ ਦਾ ਇੱਥੇ ਕੋ ਰੂਟ ਸੀ ਹੈ ਨਹੀਂ ਇਸ ਕੰਟਰੀ ਦੇ ਵਿੱਚ ਤੇ ਕੁਝ ਨਵੇਂ ਨੇ ਜਿਹਨਾਂ ਨੂੰ ਕਰਦੇ ਆ ਜਿਹੜੇ 5-7 ਸਾਲ ਤੋਂ ਆਏ ਆ ਤੇ ਅੱਜ ਮੇਰਾ ਟਰੱਕਿੰਗ ਵਾਲੇ ਬੰਦੇ ਹੋ ਗਏ ਯੰਗ ਇਹਨਾਂ ਦੇ ਤਾਂ ਸਾਰੇ ਘਰ-ਬਾਰ ਉਥੇ ਇੰਡੀਆ 'ਚ ਹੀ ਆ ਇਹ ਜਿਹੜਾ ਅਮਰੀਕਾ ਦਾ ਲਾਅ ਹੈ ਨਾ ਜਿਹੜਾ ਕਾਨੂੰਨੀ ਮਤਲਬ ਹਿਮੈਨਿਟਰੀ ਅੰਗਲ ਤੋਂ ਉਹਦਾ ਇਹ ਗਲਤ ਆ ਸਾਰਾ ਕੁਝ ਹੀ ਕਿਉਂਕਿ ਬਹੁਤ ਜ਼ਿਆਦਾ ਜੇ ਆਪਾਂ ਦੇਖੀਏ ਤਾਂ ਐਂ ਲੱਗਦਾ ਵੀ ਇਨ ਹਿਊਮਨ ਆ ਲੇਕਿਨ ਜਿਹੜਾ ਕਾਨੂੰਨੀ ਐਸਪੈਕਟ ਆ ਉਹ ਇਹ ਹੈਗਾ ਵੀ ਕਾਨੂੰਨ ਦੇ ਮੁਤਾਬਕ ਆ ਇਹ ਜਿਹੜਾ ਅਮਰੀਕਾ ਦਾ ਇਮੀਗ੍ਰੇਸ਼ਨ ਦਾ ਲਾਅ ਬੜਾ ਸਖਤ ਆ ਉਹ ਅੱਜ ਤੋਂ ਹੀ ਨਹੀਂ ਉਹਦਾ ਇਹ ਲਾਅ ਕੋ ਨਵੇਂ ਨਹੀਂ ਬਣੇ ਤਾਂ ਬੜੇ ਪੁਰਾਣੇ ਲਾਅ ਪਰ ਪਹਿਲਾਂ ਇਨਫੋਰਸ ਨਹੀਂ ਹੋਏ ਸੋ ਇਹ ਚ ਇਹ ਆ ਵੀ ਜੇ ਕਿਸੇ ਦੇ ਖਿਲਾਫ ਰਿਮੂਵਲ ਆਰਡਰ ਹੋ ਜਾਂਦਾ ਡਿਪੋਰਟੇਸ਼ਨ ਲੱਗ ਜਾਂਦੀ ਆ ਉਹ ਸਰਕਾਰ ਨੂੰ ਪਾਵਰ ਹੈਗੀ ਆ ਉਹਨੂੰ ਇਨਫੋਰਸ ਲekin ਹੁਣ ਦੀ ਜਿਹੜੀ ਸਰਕਾਰ ਆ ਉਹ ਕਹਿ ਰਹੀ ਆ ਅਸੀਂ ਇਨਫੋਰਸ ਕਰਨਾ ਚਾਹੀਏ ਡੈਪੂਟੇਸ਼ਨ 20 ਸਾਲ ਪੁਰਾਣੀ ਚਾਹੇ 30 ਸਾਲ ਪੁਰਾਣੀ ਆ ਚਾਹੇ 2 ਸਾਲ ਪੁਰਾਣੀ ਆ ਤੇ ਜਿਹੜੇ ਲੋਕਾਂ ਦਾ ਕ੍ਰਿਮਨਲ ਰੈਕਡ ਆ ਉਹ ਉਹਨਾਂ ਨੂੰ ਵੀ ਬੜਾ ਸੀਰੀਅਸਲੀ ਲੈ ਰਹੇ ਨੇ ਅੱਗੇ ਸਰਕਾਰਾਂ ਦਾ ਕ੍ਰਾਈਟੇਰੀਆ ਸੀ ਵੀ ਜਿਹਨੂੰ 1 ਸਾਲ 1.5 ਸਾਲ ਤੋਂ ਉੱਤੇ ਸਜ਼ਾ ਹੋਈ ਆ سنگੀਨ ਜੁਰਮ ਉਹਦਾ ਹੀ ਕਰੋ ਛੋਟੇਆ ਕ੍ਰਾਈਮ ਵਾਲਿਆਂ ਜਿਵੇਂ ਕਿਸੇ ਨੂੰ ਡੀਵਾਈ ਹੋਇਆ ਜਾਂ ਕਿਸੇ ਨੇ ਚੋਰੀ ਕੀਤੀ ਆ ਸਿਕਟਾਂ ਵੇਚਦੀਆਂ ਇਹਨਾਂ ਦੇ ਉੱਤੇ ਤੁਸੀਂ ਨਾ ਕਰੋ ਕਾਰਵਾਈ ਉਹ ਇਹ ਸਰਕਾਰ ਦੀ ਪਾਲਿਸੀ ਬੜੀ ਸਖਤ ਆ ਤੇ ਹੁਣ ਜਿਹੜੇ ਸਰਕਾਰੀ ਅੰਕੜੇ ਇਹਨਾਂ ਨੇ ਪਬ 2 ਮਿਲੀਅਨ ਜਿਹੜਾ ਬੰਦਾ ਆ ਉਹ ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਕੇ ਜਿਹੜਾ ਹੈ ਉਹ ਉਹ ਚਲਿਆ ਗਿਆ ਤੇ ਜਾਂ ਉਹ ਜਿਹੜਾ ਹੈਗਾ ਉਹ ਬੰਦਾ ਇਹਨਾਂ ਨੇ ਰਿਪੋਰਟ ਕਰਤਾ ਜਾਂ ਆਪ ਚਲਿਆ ਗਿਆ ਇਹ ਬਹੁਤ ਵੱਡੀ ਗੱਲ ਆ ਆਫੀਸ਼ੀਅਲ ਇਹ ਫਿਗਰਸ ਨੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਕਿ 2 ਮਿਲੀਅਨ ਬੰਦਾ ਆ ਸਾਲ ਦੇ ਵਿੱਚ ਇਥੋਂ ਅਸੀਂ ਬਾਹਰ ਭੇਜਣ ਚ ਕਾਮਯਾਬ ਹੋਏ ਆ ਤੇ ਹੋਰ ਵੀ ਬਹੁਤ ਜਾਣਗੇ ਸੋ ਇਹ ਤੇ ਇਹਨਾਂ ਦੀ ਮੂਵਮੈਂਟ ਆ ਵੀ ਜਿਹੜਾ ਲੱਭ ਗਿਆ ਭੇਜ ਦਿਓ ਹੁਣ ਜਿਹੜਾ ਤੁਹਾਡੇ ਵਾਲਾ ਸਵਾਲ ਆ ਜਾ ਹੋਰਾਂ ਲੋਕਾਂ ਦਾ ਬੇਸਿਕਲੀ ਇਹ ਆ ਜਿਹੜਾ ਕੁਐਸਚਨ ਆ ਕਿ ਇਹਨਾਂ ਲੋਕਾਂ ਨੂੰ ਜਿਹੜੇ ਜਾਂਦੇ ਆ ਰਿਪੋਰਟ ਹੋ ਕੇ ਨਾ ਕੋ ਆਪਸ਼ਨ ਆ ਕੀ ਨੇ ਸੋ ਬੇਸਿਕਲੀ ਜਿਹੜੀ ਇਹਨਾਂ ਦੀ ਜਿਹੜੀ ਆਪਸ਼ਨ ਆ ਉਹ ਬੜੀਆਂ ਲਿਮਟਿਡ ਆਪਸ਼ਨਸ ਨੇ ਇਹ ਇੱਕੋ ਹੀ ਤਰੀਕੇ ਨਾਲ ਆ ਸਕਦੇ ਨੇ ਜੇ ਇਹਨਾਂ ਦੇ ਜਿਹੜੇ ਹਸਬੈਂਡ ਵਾਈਫ ਜਾਂ ਸਪਾਊਸ ਉਹ ਸਿਟੀਜ਼ਨ ਹੋਣ ਗ੍ਰੀਨ ਕਾਰਡ ਹੋਲਡਰ ਹੋਣ ਉਹ ਇਹਨਾਂ ਲਈ ਪਟੀਸ਼ਨ ਕਰਨ ਤੇ ਉਸ ਤੋਂ ਬਾਅਦ ਇੱਕ ਵੇਵਰ ਅਪਲਾਈ ਕਰਨਾ ਪੈਂਦਾ 601 ਜਦੋਂ ਵੀ ਕਿਸੇ ਬੰਦੇ ਨੂੰ ਇੱਥੇ ਇਥੋਂ ਰਿਪੋਰਟ ਕੀਤਾ ਜਾਂਦਾ ਇਹ ਗੱਲ ਬੜੀ ਇੰਪੋਰਟੈਂਟ ਸਮਝਣ ਵਾਲੀ ਆ ਜਿਹੜੀ ਮੋਸਟ ਇੰਪੋਰਟੈਂਟ ਗੱਲ ਆ ਉਹ ਇਹ ਹੈਗੀ ਆ ਕਿ ਉੱਤੇ ਬਾਰ ਲੱਗਦੀ ਆ ਬੈਨ ਲੱਗਦਾ 5 ਸਾਲ ਜਾਂ 10 ਸਾਲ ਦਾ ਆਟੋਮੈਟਿਕ ਬੈਨ ਆ ਉਹ ਜਦੋਂ ਕੋਈ ਬੰਦਾ ਨਾ ਇੱਥੇ ਓਵਰਸਟੇ ਕਰਕੇ ਜਾਂਦਾ 6 ਮਹੀਨੇ ਤੋਂ ਵੱਧ ਜਿਵੇਂ ਇੱਕ ਬੰਦਾ ਆਇਆ ਉਹ 6 ਮਹੀਨੇ ਤੋਂ ਵੱਧ ਰਹਿ ਗਿਆ ਇੱਥੇ ਚਾਹੇ ਉਹ ਉਹ ਕਿਵੇਂ ਆਇਆ ਕਿੱਦਾਂ ਰਹਿ ਗਿਆ ਉਹਦੇ ਤੇ ਜੇ ਜੇ ਵਾਪਸ ਜਾਊਗਾ ਤਾਂ ਆਟੋਮੈਟਿਕ ਬਾਰ ਇਨੀਸ਼ੀਏਟ ਹੋ ਜਾਂਦਾ ਅ ਬਿਨਾ ਲਾਏ ਸੋ ਇਹਨਾਂ ਦਾ ਮੂਵਲ ਆਰਡਰ ਆ ਮੈਨੂੰ ਥੋੜਾ ਜਿਹਾ ਹੋਰ ਕਲੀਅਰ ਕਰ ਦਿਓ ਕੋਈ ਬੰਦਾ ਵਿਜ਼ਟਰ ਵੀਜ਼ੇ ਤੇ ਆਇਆ ਔਰ ਉਸ ਵਿਅਕਤੀ ਨੇ ਆਪਣੀ ਹੱਦ ਜਿਹੜੀ 6 ਮਹੀਨੇ ਦੀ ਉਹ ਟੱਪਤੀ ਉਸ ਤੇ ਬੈਨ ਹੋ ਜਾਊਗਾ ਨਹੀਂ ਜੇ ਉਹਦਾ ਵੀਜ਼ਾ ਰਿਵੋਕ ਹੋ ਗਿਆ ਜਾਂ ਨਹੀਂ ਪਤਾ ਲੱਗਾ ਫਿਰ ਤਾਂ ਠੀਕ ਆ ਪਰ ਜੇ ਹੁਣ ਉਹ ਫਜ ਕਰੋ 6 ਮਹੀਨੇ ਤੋਂ ਬਾਅਦ ਇੱਥੇ 8 ਮਹੀਨੇ 9 ਰਹਿ ਕੇ ਚਲ ਗਿਆ ਵਾਪਸ ਆਉਣ ਦੀ ਕੋਸ਼ਿਸ਼ ਕਰਦਾ ਤੇ ਉਹ 에어ਪੋਰਟ ਤੋਂ ਉਹਨੂੰ ਰਿਪੋਰਟ ਕਰ ਦਿੰਦੇ ਆ ਵੀ ਤੂੰ ਓਵਰਸਟੇ ਕੀਤਾ ਤਾਂ ਆਟੋਮੈਟਿਕ 5 ਸਾਲ ਦਾ ਬਾਅਦ ਟ੍ਰਿਗਰ ਹੋ ਜਾਂਦਾ ਸੋ ਜਦੋਂ ਵੀ ਕੋਈ ਬੰਦਾ ਇੱਥੇ ਓਵਰਸਟੇ ਕਰਦਾ ਜਾਂ ਉਹਦਾ ਵੀਜ਼ਾ ਕੈਨਸਲ ਹੁੰਦਾ ਉਹ ਤੇ ਉਹ ਇੱਕ ਸੰਦਾ ਬੈਨ ਲਾ ਦਿੰਦੇ ਨੇ ਬਾਕੀ ਇਹ ਹੁਣ ਇੱਕ ਕਈ ਕੇਸਾਂ ਕੇਸ ਟੂ ਕੇਸ ਆ ਕਈਆਂ ਸੂਰਤਾਂ 'ਚ 5 ਸਾਲ ਆ ਕਈਆਂ 'ਚ 10 ਸਾਲ ਆ ਸੋ ਜਿਹੜਾ ਵੀ ਬੰਦਾ ਇਥੋਂ ਰਿਪੋਰਟ ਹੋ ਕੇ ਜਾਂਦਾ ਇਹ ਗੱਲ ਬਹੁਤ ਇੰਪੋਰਟੈਂਟ ਸਮਝਣ ਵਾਲੀ ਆ ਸਾਰੇ ਸਰੋਤਿਆਂ ਨੂੰ ਕਿ ਜਿਹੜਾ ਬੰਦਾ ਇਥੋਂ ਰਿਪੋਰਟ ਹੋ ਕੇ ਜਾਂਦਾ ਉਹ ਕੱਲਾ ਰਿਪੋਰਟ ਹੀ ਨਹੀਂ ਹੋਇਆ ਔਰ ਉਹਦੇ ਤੇ ਇੱਕ ਸਰਟਨ ਬੈਨ ਲੱਗਿਆ ਜਾਂ 5 ਸਾਲ ਦਾ ਜਾਂ 10 ਸਾਲ ਦਾ ਅਮਰੀਕਾ ਵਾਪਸ ਨਹੀਂ ਆ ਸਕਦਾ ਉਹ ਜਿਹੜਾ ਬੈਨ ਉਹ ਅਸੀਂ ਬਾਅਰ ਕਹਿੰਦੇ ਆ ਇੱਥੇ ਬਾਅਰ ਲੱਗੀ ਆ ਉਨੂੰ ਰਿਮੂਵ ਕਰਨ ਵਾਸਤੇ ਵੇਵਰ ਅਪਲਾਈ ਕਰਨਾ ਪੈਂਦਾ ਉਹਦਾ ਨਾਮ ਹੈਗਾ 601 ਵੇਵਰ ਵੇਵਰ ਦਾ ਮਤਲਬ ਹੈ ਵੀ ਜਿਹੜੀ ਉਹ ਇਲੀਗਲ ਪ੍ਰੈਜ਼ੈਂਸ ਹੈ ਜਾਂ ਇੱਥੇ ਜਿਹੜਾ ਟਾਈਮ ਇਲੀਗਲ ਐਂਟਰੀ ਕੀਤੀ ਜੋ ਵੀ ਕੀਤਾ ਜਾਂ ਝੂਠ ਬੋਲਿਆ ਉਹਨਾਂ ਨੇ ਫੜ ਲਿਆ ਵੀ ਤੂੰ ਦੋ ਨਾਂ ਯੂਜ਼ ਕੀਤੇ ਜਾਂ ਸੈਲਮ ਦੀ ਐਪਲੀਕੇਸ਼ਨ 'ਚ ਗਲਤੀ ਆ ਕੋਈ ਜਾਂ ਵਾਟਐਵਰ ਜੋ ਵੀ ਗਲਤੀਆਂ ਨੇ ਉਹ ਸਾਰੀਆਂ ਮਾਫ਼ ਕੀਤੀਆਂ ਜਾਣ ਹੁਣ ਉਹ ਵੇਵਰ ਐਲੀਜੀਬਲ ਸਿਰਫ ਜਿਹੜੇ ਉਹ ਬੰਦੇ ਨੇ ਜਿਹੜੇ ਕਿ ਬਹੁਤ ਘੱਟ ਸੂਰਤਾਂ ਜਿਵੇਂ ਕਿ ਤਾਂ ਹਸਬੈਂਡ ਵਾਈਫ ਦੇ ਕੇਸ ਦੇ ਵਿੱਚ ਕਿ ਜਿੱਥੇ ਹਸਬੈਂਡ ਸਿਟੀਜ਼ਨ ਆ ਜਾਂ ਵਾਈਫ ਸਿਟੀਜ਼ਨ ਆ ਉਹ ਅਪਲਾਈ ਕਰਨ ਤੇ ਉਹਨਾਂ ਦਾ ਹੈਲਥ ਕੰਡੀਸ਼ਨ ਆ ਜਾਂ ਉਹਨਾਂ ਦੀ ਕੋਈ ਫਾਈਨੈਂਸ਼ੀਅਲ ਕੰਡੀਸ਼ਨ ਆ ਉਹਨਾਂ ਨੂੰ ਇਹ ਸ਼ੋ ਕਰਨਾ ਪੈਂਦਾ ਹਾਰਡਸ਼ਿਪ ਟੂ ਦਾ ਕੁਆਲੀਫਾਈਂਗ ਰਿਲੇਟਿਵ ਕਿ ਜਿਹੜਾ ਜਿਹਨੇ ਪਟੀਸ਼ਨ ਕੀਤੀ ਆ ਜੇ ਹਸਬੈਂਡ ਸਿਟੀਜ਼ਨ ਆ ਜਾਂ ਵਾਈਫ ਕਹ ਲਓ ਸਿਟੀਜ਼ਨ ਆ ਹਸਬੈਂਡ ਇਥੋਂ ਰਿਪੋਰਟ ਹੋ ਗਿਆ ਉਹਦੇ ਲਈ ਪਟੀਸ਼ਨ ਕੀਤੀ ਆ ਤੇ ਵਾਈਫ ਨੂੰ ਹਾਰਡਸ਼ਿਪ ਹੋਣੀ ਚਾਹੀਦੀ ਆ ਜਾਂ ਉਹ ਬਿਮਾਰ ਆ ਜਾਂ ਉਹਨੂੰ ਫਾਈਨੈਂਸ਼ੀਅਲ ਹਾਰਡਸ਼ਿਪ ਆ ਜੇ ਚੰਗੀ ਭਲੀ ਤੇ ਦੂਸਰਾ ਗਰਾਉਂਡ ਆ ਜੇ ਮਾਪੇ ਬੱਚਿਆਂ ਦਾ ਅਪਲਾਈ ਕਰਦੇ ਜਿਵੇਂ ਪੇਰੈਂਟ ਨੇ 올ਡ ਨੇ ਉਹ ਸਿਟੀਜ਼ਨ ਨੇ ਬੱਚਾ ਰਿਪੋਰਟ ਹੋ ਗਿਆ ਤੇ ਜਦੋਂ ਪਟੀਸ਼ਨ ਉਹ ਨਿਕਲਦੀ ਆ ਤਾਂ ਉਹਦੇ ਚ ਵੇਵਰ ਆ ਬਾਕੀ ਸੂਰਤਾਂ ਚ ਵੇਵਰ ਨਹੀਂ ਜਿਵੇਂ ਹੁਣ ਜਿਹੜੇ ਇਥੋਂ ਬੰਦੇ ਰਿਪੋਰਟ ਹੋ ਕੇ ਜਾਂਦੇ ਨੇ ਜਿਨ੍ਹਾਂ ਦੇ ਬੱਚੇ ਸਿਟੀਜ਼ਨ ਨੇ ਫਰਜ਼ ਕਰੋ ਵੀ ਕੋਈ ਇੱਥੇ ਮਤਲਬ ਬੰਦਾ ਰਿਪੋਰਟ ਹੋ ਕੇ ਗਿਆ ਜਿਵੇਂ ਆਪਾਂ ਹਰਜੀਤ ਕੌਰ ਦਾ ਕੇਸ ਜਾਂ ਕਿਸੇ ਹੋਰ ਦਾ ਲੈ ਲਓ ਜਿਹਦੇ ਬੱਚਾ ਇੱਥੇ ਲੜਕਾ ਆ ਲੜਕੀ ਸਿਟੀਜ਼ਨ ਆ ਉਹ ਪਟੀਸ਼ਨ ਤਾਂ ਕਰ ਦੂਗਾ ਪਰ ਵੇਵਰ ਨਹੀਂ ਮਿਲਣਾ ਵੇਬਰਵਾਸੀ ਐਲੀਜੀਬਲ ਨਹੀਂ ਆਉ ਉਹਨੂੰ ਫਿਰ ਉਹ 5 ਸਾਲ 10 ਸਾਲ ਜਿੰਨਾ ਬੈਨ ਲੱਗਿਆ ਉਹ ਰਹਿਣਾ ਪੈਣਾ ਉਹ ਰਹਿ ਕੇ ਉਸ ਤੋਂ ਬਾਅਦ ਉਹਦੀ ਵਾਰੀ ਆਊਗੀ ਇਹ ਹੁਣ ਕੇਸ ਟੂ ਕੇਸ ਡਿਪੈਂਡ ਕਰਦਾ ਹੈ ਦੋ ਆਪਾਂ ਅਪਲਾਈ ਕਰਦੇ ਆ ਕਿੰਨਾ ਪਾਰ ਲੱਗੀ ਹੈ ਉੱਤੇ ਇਹ ਇਹ ਵੱਡਾ ਸਵਾਲ ਹੈ ਅਦਰਵਾਈਜ਼ ਤਾਂ ਜਿਵੇਂ ਇਨਵੈਸਟਰ ਵੀਜ਼ਾ ਵਗੈਰਾ ਕੁਝ ਬੰਦਾ ਕਰ ਸਕਦਾ ਜੇ ਬੈਨ ਨਾ ਲੱਗਿਆ ਹੋਵੇ ਹੋਰ ਰਸਤੇ ਨੇ ਜਿਵੇਂ ਹੁਣ ਇਹਨਾਂ ਨੇ ਕਿਹਾ ਸੀਗਾ ਕਿ 8 ਕਰੋੜ ਜਾਂ ਕਿੰਨਾ ਉਹਨਾਂ ਨੇ ਟਰੰਪ ਨੇ ਨਵੀਂ ਸਕੀਮ ਦਿੱਤੀ ਹੈ ਉਹ ਇਹਨਾਂ ਦਾ ਲਾਗੂ ਨਹੀਂ ਹੁੰਦਾ ਇਹਨਾਂ ਤੇ ਲਾਗੂ ਨਹੀਂ ਹੁੰਦਾ ਜੀ ਇਹਨਾਂ ਤੇ ਲਾਗੂ ਨਹੀਂ ਹੁੰਦਾ ਉਹ ਤਾਂ ਉਹਨਾਂ ਬੰਦਿਆਂ ਲਈ ਉਹਦਾ ਬਹੁਤ ਜ਼ਿਆਦਾ ਉਹਦੇ ਵਿੱਚ ਵੀ ਸਟ੍ਰਿਕਟਨੈਸ ਆ ਉਹਨੂੰ ਵੈਟਿੰਗ ਕਹਿੰਦੇ ਨੇ ਕਿ ਉਹਦੇ ਜੋ ਦੇਖਦੇ ਨੇ ਬੰਦੇ ਦਾ ਬੈਕਗ੍ਰਾਉਂਡ ਆ ਪਹਿਲਾਂ ਤਾਂ ਉਹ ਪੈਸੇ ਕਿੱਥੋਂ ਆਏ ਕੌਣ ਆ ਉਹਨੇ ਕੋਈ ਓਵਰਸਟੇਏ ਤਾਂ ਨਹੀਂ ਕੀਤਾ ਉਹ ਤਾਂ ਉਹੋ ਜਿਹੇ ਬੰਦੇ ਜਿਵੇਂ ਕਿਸੇ ਨੇ ਵਿਜ਼ਟਰ ਵੀਜ਼ਾ ਅਪਲਾਈ ਕੀਤਾ ਰਿਫਿਊਜ਼ ਹੋਇਆ ਹੋਵੇ ਉਹਨੂੰ ਵੀ ਨਹੀਂ ਮਿਲਦਾ ਉਹ ਅੱਛਾ ਤੇ ਉਹਦੇ ਵਿੱਚ ਬੇਸਿਕਲੀ ਬੰਦੇ ਦਾ ਬਹੁਤ ਕਲੀਨ ਰੈਕੋਰਡ ਚਾਹੀਦਾ ਜਿਆਦਾ ਆਇਆ ਹੀ ਨਾ ਹੋਵੇ ਕਦੇ ਅਮਰੀਕਾ ਜਾਂ ਫਿਰ ਓਦਾਂ ਦਾ ਹੋਵੇ ਵੀ ਜਿਹੜਾ ਆ ਜਾ ਕੇ ਟਾਈਮ ਤੇ ਮੁੜਦਾ ਰਿਹਾ ਉਹ ਕੋ ਕੰ ਇਹ ਤਾਂ ਫਿਰ ਰਸਤੇ ਲਗਭਗ ਬੰਦ ਹੀ ਨੇ ਜੀ ਹਾਂਜੀ ਹਾਂਜੀ ਤਕਰੀਬਨ ਬੰਦ ਨੇ ਠੀਕ ਆ ਪਟੀਸ਼ਨ ਇਹਨਾਂ ਦਾ ਰਿਲੇਟਿਵ ਕਰ ਸਕਦੇ ਆ ਪਰ ਜਿਹੜਾ ਵੇਵਰ ਮਿਲਣਾ ਆ ਜਿਹੜੀ ਉਹ ਬੈਨ ਜਿੰਨਾ ਵੀ ਲੱਗਿਆ 5-10 ਸਾਲ ਦਾ ਉਹ ਸਿਰਫ ਹਸਬੰਡ ਵਾਈਫ ਦੇ ਕੇਸਾਂ 'ਚ ਤੇ ਜਾਂ ਜੇ ਪੇਰੈਂਟ ਬੱਚੇ ਲਈ ਕਰਦਾ ਜਿਵੇਂ ਮਾਪੇ ਬਾਪ ਸਿਟੀਜ਼ਨ ਨੇ ਹੁਣ ਜੇ ਛੇੜਾ 올ਡ ਬੰਦਾ ਜੇ ਉਹਨੇ ਹਰਜੀਤ ਕੌਰ ਜੀ ਸਿਟੀਜ਼ਨ ਹੁੰਦੇ ਤੇ ਇਹ ਆਪਣਾ ਇਹਨਾਂ ਦਾ ਬੱਚਾ ਰਿਪੋਰਟ ਹੁੰਦਾ ਉਹਦੇ ਲਈ ਕਰਦੇ ਉੱਥੇ ਸੀਗਾ ਉਹ ਬਾਕੀ ਤਾਂ ਫਿਰ ਪਟੀਸ਼ਨ ਤਾਂ ਕਰ ਸਕਦੇ ਇਹਨਾਂ ਦੇ ਬੱਚੇ ਲੇਕਿਨ ਉਹਨਾਂ ਦਾ ਟਾਈਮ ਜਿੰਨਾ ਵੀ ਉਹਨਾਂ ਦੇ ਬੈਨ ਲੱਗਿਆ ਉਹ ਟਾਈਮ ਇਹਨਾਂ ਨੂੰ ਆਊਟ ਆਫ ਕੰਟਰੀ ਰਹਿਣਾ ਪੈਣਾ ਚਾਹੇ ਉਹ 5 ਸਾਲਾਂ ਦਾ ਜਾਂ 10 ਸਾਲਾਂ ਅੱਗੇ ਵੀ ਕੋਈ ਪਤਾ ਨਹੀਂ ਜਦੋਂ ਵੇਵਰ ਅਪਲਾਈ ਕਰਦੇ ਆ ਤਾਂ ਵੇਵਰ ਦੀ ਪਤਾ ਵੇਟ ਕਿੰਨੀ ਆ ਵੇਵਰ ਦੀ 3 ਸਾਲ ਵੇਟ ਆ ਅਪਲਾਈ ਹੋਣ ਤੋਂ ਬਾਅਦ ਅੱਛਾ ਹਾਂਜੀ ਜਦੋਂ ਆਪਾਂ ਹੁਣ ਵੇਵਰ ਜੇ ਅੱਜ ਕਿਸੇ ਦਾ ਅਪਲਾਈ ਕਰਦੇ ਆ ਕੁੱਲੇਜ ਬਲ ਹੋਵੇ ਜਿਵੇਂ ਮੰਨ ਲਓ ਕੋ ਸਿਟੀਜ਼ਨ ਆ ਉਹਦਾ ਹਸਬੰਡ ਵਾਈਪਾਸ ਚਲ ਗਏ ਪਟੀਸ਼ਨ ਅਪਰੂਵ ਹੋ ਗਈ ਉਹਨੇ ਵੇਵਰ ਕਰਤਾ ਵੇਵਰ ਦੀ ਵੀ 2.5 3 ਸਾਲ ਦੀ ਵੇਟ ਆ ਹੂੰ अच्छा सरकार ਦੇ ਪਦਰ ਤੇ ਇਸ ਤਰ੍ਹਾਂ ਦੇ ਮਾਨਵੀ ਆਧਾਰਾਂ ਤੇ ਕੋਈ ਸੁਣਵਾਈ ਲਈ ਡਿਸਕ੍ਰੀਸ਼ਨਰੀ ਪਾਵਰਸ ਨਹੀਂ ਹੁੰਦੀਆਂ ਜਾਂ ਕੁਝ ਕਿਉਂਕਿ ਜਿਹੜੀ ਪ੍ਰਕਿਰਿਆ ਉਹ ਤਾਂ ਇੱਕ ਅਲੱਗ ਹੈ ਸਬੰਧਤ ਡਿਪਾਰਟਮੈਂਟ ਕੋਲ ਹੈ لیکن ਜੇ ਡਾਇਰੈਕਟਲੀ ਕੋਈ گورنمنٹ ਨਮਾਇੰਦੇ ਜਿਵੇਂ ٹرمپ ਨੇ ਜਾਂ ਕੋਈ ਹੋਰ ਕਿਸੇ ਪੱਧਰ ਤੇ ਆਪਣਾ ਭਾਈਚਾਰਾ ਉੱਥੇ ਕੁਝ ਕਰਦਾ ਕਿਸੇ ਵਿਅਕਤੀ ਵਿਸ਼ੇਸ਼ ਲਈ ਤਾਂ ਇਹ ਇਦਾਂ ਦੇ ਰਾਹ ਰਸਤੇ ਨਿਕਲਣ ਦੀ ਸੰਭਾਵਨਾ ਹੁੰਦੀ ਹੈ ਕਿ ਇੱਕ औरत ਬਿਲਕੁਲ ਹੀ ਇਕੱਲੀ ਪੈ ਗਈ ਉਹਦੇ ਕੋਲ ਹੁਣ ਕੋਈ ਹੋਰ ਬਦਲ ਹੀ ਨਹੀਂ بچਿਆ ਤਾਂ ਕੀ ਉਹ ਬਾਕੀ ਜ਼ਿੰਦਗੀ ਆਪਣੇ ਬੱਚਿਆਂ ਤੋਂ ਬਿਨਾ ਇਕੱਲੀ ਕੱਟ ਸਕਦੀ ਹੈ ਇੱਥੇ ਉਹਦੇ ਕੋਲ ਜੇ ਕੋਈ ਰਸਤਾ ਹੀ ਨਹੀਂ ਤਾਂ ਨਹੀਂ ਹਿਮੈਨਿਟਰੀਅਨ ਤੌਰ ਤੇ ਤਾਂ ਗਲਤ ਹੈ ਹੀ ਇਹਦਾ ਬੇਸਿਕਲੀ ਜਿਹੜਾ ਹੁਣ 30 ਸਾਲਾਂ ਬਾਅਦ ਜਾਂਦਾ ਉਹਨੂੰ ਉੱਥੇ ਫੈਮਿਲੀ ਉਹਦੀ ਨਾਰਮਲੀ ਅਮਰੀਕਾ ਜੀ ਹੋਊਗੀ ਜਾਂ ਕਿਸੇ ਹੋਰ ਮੁਲਕ ਜਹ ਹੁੰਦੀ ਕਈਆਂ ਦੀ ਤਾਂ ਉਹ ਕੋਈ ਹੈ ਹੀ ਕੋਈ ਟਿਕਾਣਾ ਉੱਥੇ ਕਿਧਰ ਹੋਊਗੀ ਭਰਾਵਾਂ ਭੈਣਾਂ ਕੋਲ ਜਾ ਕੇ ਤੁਹਾਨੂੰ ਪਤਾ ਵੀ ਕਿਸੇ ਕੋ ਰਹਿਣਾ ਜਾ ਦੇ ਰੋਕਾ ਹੋ ਜਾਂਦਾ ਜੋ ਵੀ ਸਿਚੁਏਸ਼ਨ ਆ ਜਾਂ ਫਿਰ ਬੱਚਿਆਂ ਨੂੰ ਇਥੋਂ ਜਾ ਕੇ ਸਾਂਭਣਾ ਪਊਗਾ ਉਹ ਉੱਥੇ ਬਾਰ ਬਾਰ ਜਾ ਕੇ ਰਹਿਣਗੇ ਪਰ ਇਹ ਆ ਵੀ ਲਾ ਦੇ ਵਿੱਚ ਤਾਂ ਕੋਈ ਪ੍ਰੋਵੀਜ਼ਨ ਨਹੀਂ ਇੱਕ ਹਿਮੈਨਿਟਰੀਅਨ ਬੇਸਿਸ ਹੈਗਾ ਪਰ ਇਹ ਸਰਕਾਰ ਉਹਦਾਂ ਦੀ ਨਹੀਂ ਹੈ ਜੇ ਤਾਂ ਇੰਨੀ ਹਿਊਮਨ ਰਾਈਟ ਦੀ ਕਦਰ ਕਰਨ ਵਾਲੀ ਹੁੰਦੀ ਤਾਂ ਰਿਪੋਰਟ ਹੀ ਕਿਉਂ ਕਰਦੀ ਇਹਨਾਂ ਨੂੰ ਸੋ ਇਹ ਤਾਂ ਕੋ ਅਗਲੀ ਸਰਕਾਰ ਆਊਗੀ ਫਿਊਚਰ ਦੇ ਵਿੱਚ ਹੋ ਸਕਦਾ ਉਹ ਇਦਾਂ ਦੀ ਪਾਲਿਸੀ ਬਣਾਵੇ ਜਾਂ ਕੋ ਬਿੱਲ ਆ ਜਾਵੇ ਲੈ ਕੋ ਲੈ ਕੇ ਕਿ ਜਿਹੜੇ ਬੰਦੇ ਇਦਾਂ ਦੇ ਗਏ ਇਹਨਾਂ ਨੂੰ ਵਾਪਸ ਜੇ ਕੋਲੇਚਬਲ ਹੈਗੇ ਉਹ ਕੀਤਾ ਜਾ ਸਕੇ ਪਰ ਫਿਲਹਾਲ ਅਜੇ ਆ ਜਿਹੜੀ ਹੁਣ ਹੈਗੀ ਹੈ ਜਿਹੜੀ ਰਜਿਮ ਹੈ ਇਹਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਤਰਸ ਜਾ ਹਿਮੈਨਿਟਰੀਅਨ ਗਰਾਉਂਡ ਦੀ ਸੰਭਾਵਨਾ ਨਹੀਂ ਹੈਗੀ ਠੀਕ ਗੱਲ ਤੁਹਾਡੀ ਮਤਲਬ ਆਮ ਤੌਰ ਤੇ ਤਾਂ ਪੋਲਿਟਿਕਲੀ ਹੁੰਦਾ ਹੈ ਜੇ ਅਦਾਲਤੀ ਪ੍ਰਕਿਰਿਆ ਚ ਨਾ ਹੋਵੇ ਤਾਂ ਕੋਈ ਕਿਸੇ ਕਿਸੇ ਕੋਲ ਆਪਣੀ ਪਾਵਰ ਹੋਵੇ ਡਿਸਕ੍ਰੈਸ਼ਨਰੀ ਉਹ ਹੁੰਦੀ ਹੈ ਰਾਸ਼ਟਰਪਤੀ ਜਾਂ ਕਿਸੇ ਹੋਰ ਅਥਾਰਟੀ ਕੋਲ ਨਹੀਂ ਇਹ ਤਾਂ ਇਮੀਗ੍ਰੇਸ਼ਨ ਕੋਲ ਹੀ ਹੈਗੀ ਜਿਹੜੇ ਇਹਨਾਂ ਦਾ ਯੂਐਸਸੀਆਈਸ ਦਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਕੋਲ ਹੈਗੀ ਆ ਕਿ ਜੇ ਤੁਸੀਂ ਕਿਸੇ ਨੇ ਪਟੀਸ਼ਨ ਕੀਤੀ ਹੋਈ ਆ ਅੰਡਰਲਾਈਇੰਗ ਤੇ ਉਹ ਜਿਵੇਂ ਕਿਸੇ ਨੇ ਹਸਬੰਡ ਵਾਈਫ ਦੀ ਕੀਤੀ ਆ ਜਾਂ ਮਾਪੇ-ਬਾਪ ਦੀਆਂ ਫਰਾੜਾ ਉਹਦੇ ਵਿੱਚ ਜੇ ਉਹ ਕਹਿ ਦਵੇ ਵੀ ਦੇਖੋ ਜੀ ਮਤਲਬ ਹਿਊਮੈਨਿਟੇਰੀਅਨ ਬੇਸਿਕ ਕੀਤਾ ਜਾਵੇ ਚਾਹੌਣ ਤਾਂ ਕਰ ਸਕਦੇ ਆ ਕਿਸੇ ਨਾ ਕਿਸੇ ਕੇਸ ਦੇ ਵਿੱਚ ਜਿਆਦਾ ਹਾਰਡਸ਼ਿਪ ਸ਼ੋਅ ਕਰਕੇ ਪਰ ਰੇਅਰ ਹੁੰਦਾ ਪਰ ਆਹ ਤਾਂ ਸਰਕਾਰ ਦਾ ਬਿਲਕੁਲ ਉਮੀਦ ਹੈ ਨਹੀਂ ਉਹਦੀ ਅਸਤਰ ਸਾਹਿਬ ਜਸਪ੍ਰੀਤ ਜਿਹੜੀ ਹਰਜੀਤ ਕੌਰ ਨੂੰ ਬੇੜੀਆਂ ਪਾ ਕੇ ਲਿਆਇਆ ਗਿਆ ਇੰਡੀਆ 132 ਹੋਰ ਲੋਕ ਵੀ ਆਏ ਠੀਕ ਹੈ ਸਾਰਿਆਂ ਨੂੰ ਬੇੜੀਆਂ ਪਾ ਕੇ ਲਾਇਆ ਸੀ ਜਾਂ ਸਿਰਫ ਹਰਜਿਤ ਕਰੋ ਸਾਰਿਆਂ ਨੂੰ ਹੀ ਹੋਊਗਾ ਜੀ ਕਿਉਂਕਿ ਇਹਨਾਂ ਦਾ ਜਿਹੜਾ ਸਟੈਂਡਰਡ ਪ੍ਰੋਸੀਜਰ ਆ ਉਹ ਇਹ ਆ ਕਿ ਜਦੋਂ ਇਹ ਫੜਦੇ ਆ ਉਹਨੂੰ ਬੇੜੀਆਂ ਜਾਂ ਜਿਹੜੀਆਂ ਹਸਕੜੀਆਂ ਲਾਉਂਦੇ ਆ ਵੀ ਤਾਂ ਕਿ ਇਹ ਕਿਸੇ ਅਫਸਰ ਦੇ ਗੜਨਾ ਪੈ ਜਾਵੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮਤਲਬ ਐਜ਼ ਏ ਇਦਾਂ ਟਰੀਟ ਕਰਦੇ ਆ ਵੀ ਜਦ ਤੱਕ ਕ੍ਰਿਮੀਨਲ ਨੂੰ ਕੀਤਾ ਜਾਂਦਾ ਫਿਰ ਉਸ ਤੋਂ ਬਾਅਦ ਉਹਨਾਂ ਦੇ ਵਰਦੀਆਂ ਪਾਉਂਦੇ ਨੇ ਮੇਰੇ ਖਿਆਲ ਲੈਂਦਾ ਵੀ ਵਰਦੀਆਂ ਜੀ ਹੋਊ ਇਹਨਾਂ ਨੂੰ ਕਿਉਂਕਿ ਆਮ ਤੌਰ ਤੇ ਇਹ ਹੈਗਾ ਵੀ ਉਹ ਕੱਪੜੇ-ਕੋਪੜੇ ਵੀ ਉਹਦਾ ਬੈਗ ਫੜਾਉਂਦੇ ਕੱਪੜਿਆਂ ਦਾ ਕਪੜੇ ਪਾਉਣ ਵੀ ਨਹੀਂ ਦਿੰਦੇ ਜਿਹੜੀ ਵਰਦੀ ਹੁੰਦੀ ਆ ਉਹਦੇ ਉਹਦੇ ਵਿੱਚ ਹੀ ਲ ਜਾਂਦੇ ਚਾਹੇ ਹੋਰ ਇੰਟਰਸਟਿੰਗ ਗੱਲ ਆ ਜੇ ਤੁਸੀਂ ਇਹ ਕੋਸ਼ਿਸ਼ ਕਰਕੇ ਕਰਦੇ ਜਾਂ ਵਕੀਲ ਦੇਖ ਲੈਣ ਕਿ ਆਪਣੀ ਟਿਕਟ ਲਾ ਦਿੰਨੇ ਉਹ ਵੀ ਨਹੀਂ ਮੰਨਦੇ ਕਹਿੰਦੇ ਸਰਕਾਰੀ ਖਰਚੇ ਭੇਜਾਂਗੇ ਸਾਡੇ ਕੋਲ ਫੰਡ ਹੈਗੇ ਆ ਅਸੀਂ ਚੜਾ ਕੇ ਫੋਨ ਕਰਾਂਗੇ ਤੁਹਾਡੀ ਟਿਕਟ ਦੀ ਲੋੜ ਨਹੀਂ ਮਿਹਰਬਾਨੀ ਆ ਸੋ ਟਿਕਟ ਵੀ ਆਪਣੀ ਪੱਲਿਓ ਲਾਉਂਦੇ ਆ ਇਹ ਦੇਖੋ ਤੁਸੀਂ ਨਹੀਂ ਉਹਦੇ ਚ ਇੱਕ ਚੀਜ਼ ਸੀ ਨਾ ਵੀ ਉਹ ਕਹਿੰਦੇ ਮੈਨੂੰ ਰੋਟੀ ਨਹੀਂ ਦਿੱਤੀ ਈਵਨ ਇੰਨੀ ਠੰਡ ਚ ਰੱਖਿਆ ਠੰਡਾ ਕਮਰਾ ਸੀ ਮੈਨੂੰ ਉੱਤੇ ਲੈਣ ਲਈ ਕੁਝ ਨਹੀਂ ਦਿੱਤਾ ਉਹ ਤਾਂ ਕੁੜੀਆਂ ਨੇ ਮੇਰੀ ਮਦਦ ਕਰ ਦਿੱਤੀ ਈਵਨ ਮੇਰੇ ਕੋ ਗੱਡੀ ਤੇ ਨਹੀਂ ਚੜਿਆ ਜਾ ਰਿਹਾ ਤੇ ਮੇਰੀ ਫਿਰ ਇੱਕ ਅਫਸਰ ਨੇ ਹੱਥ ਕੜੀ ਖੋਲੀ ਤੇ ਮੈਂ ਫੜ ਕੇ ਚੜੀ ਮਤਲਬ ਬੜਾ ਅਜੀਬ ਜਰ ਕਿਸੇ ਵੇਲੇ ਬੰਦਾ इमोਸ਼ਨਲੀ ਵੀ ਹੁੰਦਾ ਵੈਸੇ ਤਾਂ ਸਾਰਿਆਂ ਲਈ ਹੋਊਗਾ ਜੀ ਨਹੀਂ ਸਲੂਕ ਤਾਂ ਦੇਖੋ ਜਿਹੜਾ ਹੈਗਾ ਉਹ ਨੋ ਡਾਊਟ ਅ ਕੱਲ ਇੱਕ ਮੈਂ ਪਰਸੋਂ ਦੇਖ ਰਿਹਾ ਸੀ ਖਬਰ ਨਿਊਯਾਰਕ ਤੋਂ ਜਿਹੜੇ ਪ੍ਰੋਟੈਸਟ ਜਿਹੜੇ ਬੰਦਿਆਂ ਨੇ ਕੀਤਾ ਲਾਅ ਮੇਕਰ ਦੇ ਉਹ ਦੋ ਦਾ ਮੇਰੇ ਬੜੇ ਦੋਸਤ ਨੇ ਉਹਨਾਂ ਨੇ ਕੀ ਕੀਤਾ ਵੀ ਉੱਥੇ ਜਿਹੜਾ ਇਮੀਗ੍ਰੇਸ਼ਨ ਦਾ ਕੋਰਟ ਆ ਉੱਥੇ ਕਿਸੇ ਬੰਦੇ ਨੂੰ ਜਿਹੜੀ ਫੜਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਉਹ ਗਏ ਵੀ ਇਹ ਕੀ ਹੋ ਰਿਹਾ ਤਾਂ ਉੱਥੇ ਕੋਈ ਲੇਡੀ ਉਹਨਾਂ ਨੂੰ ਦੇਖ ਕੇ ਦਲੇਰ ਹੋ ਗਈ ਉਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇ ਵੀ ਮੇਰੇ ਹਸਬੰਡ ਨੂੰ ਜਾਂ ਬਾਇਫਰੈਂਡ ਨੂੰ ਨਾ ਲੈ ਕੇ ਜਾਓ ਉਹ ਅਫਸਰ ਨੇ ਇਹਨੂੰ ਚੱਕ ਕੇ ਮਾਰਿਆ ਕੰਧ ਨਾਲ ਤੇ ਥੱਲੇ ਸਿੱਟ ਕੇ ਠੁੱਡੇ ਮਾਰੇ ਤੇ ਉਹ ਵੀਡੀਓ 'ਚ ਰਿਕਾਰਡ ਹੋ ਗਈ ਉਹਨਾਂ ਨੇ ਰੋਲਾ ਉਸ ਤੋਂ ਬਾਅਦ ਉਹਨਾਂ ਨੇ ਸਸਪੈਂਡ ਕਰਤਾ ਉਹ ਅਫਸਰ ਨੂੰ ਪਰ ਹੁਣ ਉਹ ਜਿਹੜੇ ਲਾਅ ਮੇਕਰ ਇਹ ਕਹਿ ਰਿਹਾ ਕਿ ਇਹਦੇ ਖਿਲਾਫ ਕ੍ਰਿਮਨਲ ਕੇਸ ਚ ਲਾਓ ਵੀ ਉਹ ਕਹਿੰਦੇ ਜੇ ਅਸੀਂ ਸਟਿਆ ਹੋਵੇ ਕਿਸੇ ਨੂੰ ਇਦਾਂ ਤਾਂ ਸਾਡੇ ਖਿਲਾਫ ਤਾਂ ਕ੍ਰਿਮਨਲ ਕੇਸ ਬਣ ਚੁੱਕੇ ਤੈਨੂੰ ਤਾਂ ਸਸਪੈਂਡਿੰਗ ਕੀਤਾ ਜੇ ਉਹਨੇ ਫੜ ਕੇ ਉਹਨੂੰ ਉਹਨੂੰ ਚੱਕ ਕੇ ਕੰਧ ਨਾਲ ਮਾਰ ਕੇ ਥੱਲੇ ਸੁੱਟ ਕੇ ਠੁੱਡੇ ਮਾਰਿਓ ਦੇ ਦੇ ਲਓ ਸਾਹਮਣੇ ਮੀਡੀਆ ਦੇ ਤੇ ਲੋਕਾਂ ਦੇ ਲਾਅ ਮੇਕਰ ਦੇ ਉਹ ਫਿਰ ਉੱਪਰੋਂ ਥੱਲੇ ਤੱਕ ਇੱਕੋ ਜਿਹਾ ਮਾਹੌਲ ਬਣ ਜਾਂਦਾ ਨਾ ਜਦੋਂ ਬਣੀ ਜਾਂਦਾ ਹੈ ਨਾ ਜਦੋਂ ਨਵੀਂ ਨਵੀਂ ਆਉਂਦੀ ਹੈ ਨਾ ਤਾਕਤ ਕਿਉਂਕਿ ਇਹ ਆ ਵੀ ਪਹਿਲਾਂ ਹਜੇ ਇਨਾਂ ਨੂੰ ਇਹ ਕਿਹਾ ਜਾਂਦਾ ਸੀ ਕਿ ਇਹ ਕਹਣਾ ਓਕੇ ਸਰ ਤੁਹਾਨੂੰ ਇਦਾਂ ਕਰੀਏ ਮਤਲਬ ਪੋਲਾਈਟ ਰਹਿਣਾ ਫਲਾਣਾ ਜਦੋਂ ਫਿਰ ਉਹਨਾਂ ਨੂੰ ਇਹ ਹੁਣ ਹੋ ਜਾਂਦੀ ਐ ਸ਼ਾਇਦ ਵੀ ਚੱਕ ਦੋ ਕੰਮ ਤੇ ਉਹ ਫਿਰ ਜਿਹੜੇ ਥਲੜੇ ਹੈਗੇ ਆ ਉਹ ਜ਼ਿਆਦਾ ਲਿਬਰਟੀ ਲੈ ਜਾਂਦੇ ਆ ਤੇ ਇਹਦਾ ਪਤਾ ਉਦੋਂ ਲੱਗਣਾ ਜਦੋਂ ਦਿਨ ਬਦਲ ਲੰਗੇ ਤੇ ਹੋਰ ਨਵੇਂ ਬੰਦੇ ਆਉਣਗੇ ਨਵੀਂ ਸਰਕਾਰ ਆਊਗੀ ਤੇ ਫੇਰ ਹਿਸਾਬ-ਤਾਬ ਦਾ ਪਤਾ ਲੱਗੂਗਾ ਇਹਦੋਂ ਹੀਅਰਿੰਗਸ ਹੋਈਆਂ ਵੀ ਕੀ ਭਾਅ ਵਿਕਦੀ ਆ ਕਿਉਂਕਿ ਅਮਰੀਕਾ ਦੀ ਹਿਸਟਰੀ ਆ ਕਿ ਕਾਨੂੰਨ ਦਾ ਮੁਲਕ ਆ ਤੇ ਇਹਦੇ ਵਿੱਚ ਜੋ ਵੀ ਬੇਇਨਸਾਫੀਆਂ ਕਰਦੇ ਨੇ ਉਹਨਾਂ ਨੂੰ ਦਿਨਾ ਦੇਣਾ ਪੈਣਾ ਇੱਕ ਨਾ ਇੱਕ ਦਿਨ ਇਹ ਤਾਂ ਹੈ ਇਹ ਵੈਸੇ ਵੀ ਕਿਹਾ ਜਾਂਦਾ ਕਿ ਅਮਰੀਕਾ ਇਮੀਗਰੈਂਟਸ ਨੇ ਬਣਾਇਆ ਤੇ ਤੁਸੀਂ ਜੇ ਬਿਲਕੁਲ ਹੀ ਲੀਕ ਖਿੱਚ ਕੇ ਉਹਨਾਂ ਦੇ ਖਿਲਾਫ ਜਾਣਾ ਚਾਹੋਗੇ ਤਾਂ ਅਲਟੀਮੇਟਲੀ ਸਥਾਨਕ ਲੋਕਾਂ ਨੂੰ ਵੀ ਪਰੇਸ਼ਾਨੀਆਂ ਆਉਣਗੀਆਂ ਸਰਵਿਸਸਾਂ ਦੇਣੀਆਂ ਹੀ ਪੈਣੀਆਂ ਭਾਸਕਰ ਸਾਹਿਬ ਤੁਹਾਡਾ ਸਵਾਲ ਹੋਊਗਾ ਵੈਸੇ ਜਸਪ੍ਰੀਤ ਜੀ ਜਦੋਂ ਤੋਂ ਟਰੰਪ ਉਹਨਾਂ ਨੇ ਸੋਚ ਚੱਕੀ ਹੈ ਜਨਵਰੀ 20 ਤੋਂ ਉਸ ਤੋਂ ਬਾਅਦ ਕਈ ਡਿਸੀਜਨ ਲਿੱਤੇ ਜਿਦੇ ਵਿੱਚੋਂ ਇੱਕ ਡਿਸੀਜਨ ਸੀਗਾ ਕਿ ਜਿਹੜੇ ਬੱਚੇ ਅਮਰੀਕਾ ਦੇ ਵਿੱਚ ਪੈਦਾ ਹੋਣਗੇ ਉਹਨਾਂ ਨੂੰ ਬਾਈ ਬਰਥ ਹੁਣ ਸਿਟੀਜ਼ਨਸ਼ਿਪ ਨਹੀਂ ਮਿਲੇਗੀ ਉਸ ਤੋਂ ਇਲਾਵਾ ਟੈਰੀਫ ਲਾਇਆ 50% ਭਾਰਤ ਦੇ ਉੱਤੇ ਤੇ ਬ੍ਰਾਜ਼ੀਲ ਦੇ ਉੱਤੇ ਉਹ ਵੀ ਕੋਰਟ ਨੇ ਇਹ ਡਿਕਲੇਅਰ ਕਰਤਾ ਸੀਗਾ ਕਿ ਵੀ ਇਹ ਇਲੀਗਲ ਹੈ ਅਕਤੂਬਰ ਤੱਕ ਦੀ ਟਾਈਮ ਦਿੱਤਾ ਗਿਆ ਸੀ ਜਾਂ ਤੁਸੀਂ ਇਹਨੂੰ ਕਾਂਗਰਸ ਵਿੱਚ ਲੈ ਕੇ ਆਓ ਜਾਂ ਸੁਪਰੀਮ ਕੋਰਟ ਦੇ ਵਿੱਚ ਇਹਨੂੰ ਚੈਲੰਜ ਕਰੋ ਉਹਨਾਂ ਮੁੱਦਿਆਂ ਦੇ ਉੱਤੇ ਕੋਈ ਡਵੈਲਪਮੈਂਟ ਹੋਈ ਹੈ ਦੇਖੋ ਇਸ ਤਰ੍ਹਾਂ ਹੈ ਕਿ ਜਿਹੜੀਆਂ ਇਹਨਾਂ ਨੇ ਐਗਜ਼ੈਕਟਿਵ ਆਰਡਰ ਕੀਤਾ ਸੀ ਬਰਸਾਈ ਸਿਟਸ ਜਿਹੜੀ ਸਿਨਸ਼ਿਪ ਬਾਰੇ ਹੈਗਾ ਬਰਥ ਰਾਈਟ ਬਾਰੇ ਬੇਸਿਕਲੀ ਕੀ ਆ ਕੇ ਜਿਹੜੀ ਅਮਰੀਕਨ ਕਨਸਟੀਟਿਊਸ਼ਨ ਦੀ 14th ਐਮੈਂਡਮੈਂਟ ਆ ਜਿਹੜੀ ਕਹਿੰਦੀ ਆ ਕਿ ਜਿਹੜੇ ਵੀ ਅਮਰੀਕਾ ਦੇ ਵਿੱਚ ਬੌਰਨਾ ਚਾਹੇ ਉਹ ਕੋਈ ਆ ਉਹਦੇ ਮਾਪੇ ਦਾ ਆਪਣਾ ਸਟੇਟਸ ਜਾਂ ਜੋ ਵੀ ਹੋਵੇ ਜਿਹੜਾ ਇੱਥੇ ਬੌਰਨ ਆਉ ਸਿਟੀਜ਼ਨ ਆ ਉਹਦਾ ਨਹੀਂ ਪੁੱਛਿਆ ਜਾਂਦਾ ਵੀ ਉਹਦੇ ਮਾਪੇ ਇੱਥੇ ਪੱਕੇ ਆ ਕਿ ਨਹੀਂ ਕਿਉਂਕਿ ਬੜੀ ਪੁਰਾਣੀ ਐਮੈਂਡਮੈਂਟ ਹੈਗੀ ਆ 1.5 200 ਸਾਲ ਪੁਰਾਣੀ ਇਹਨੂੰ ਅਗੇਨ ਅਗੇਨ ਕਈ ਕੋਰਟਾਂ ਨੇ ਅਮਰੀਕਨ ਸੁਪਰੀਮ ਕੋਰਟ ਨੇ ਵੀ ਠੀਕ ਠਹਿਰਾਇਆ ਕਿ ਬੇਸਿਕਲੀ ਇਹ ਜਿਹੜੀ ਹੈਗੀ ਆ ਇਹ ਸਹੀ ਅਮੈਂਡਮੈਂਟ ਵੀ ਜਿਹੜਾ ਇੱਥੇ ਬੌਰਨ ਆ ਸਿਟੀਜ਼ਨ ਹੋਊਗਾ ਉਹਦੇ ਮਾਪ ਦਾ ਸਟੈਟਸ ਨਹੀਂ ਹੋਊਗਾ ਪਰ 트럼ਪ ਸਾਹਿਬ ਇਹਨੂੰ ਨਹੀਂ ਮੰਨਦੇ ਉਹ ਇਹ ਕਹਿੰਦੇ ਆ ਕਿ ਇਹ ਨਹੀਂ ਹੋਣੀ ਚਾਹੀਦੀ ਤੇ ਇਹ ਚ ਬੇਸਿਕਲੀ ਕੀ ਆ ਕਿ ਇਸ ਤੋਂ ਬਾਅਦ ਜਿਹੜੀ ਕੋਰਟਾਂ ਦੇ ਵਿੱਚ ਕੇਸ ਗਿਆ ਜੀ ਜਦੋਂ ਇਹਨਾਂ ਨੇ ਇਹ ਐਗਜ਼ੈਕਟਿਵ ਆਰਡਰ ਕੀਤਾ ਜਿਹੜੀਆਂ ਲੋਅਰ ਕੋਰਟਾਂ ਹੈਗੀਆਂ ਡਿਸਟ੍ਰਿਕਟ ਕੋਰਟਸ ਵਗੈਰਾ ਉਹਨਾਂ ਨੇ ਇਹ ਇਹਦੇ ਹੱਕ ਦੇ ਵਿੱਚ ਕਿਹਾ ਕਿ ਐਮੈਂਡਮੈਂਟ ਠੀਕ ਹੈ ਇਹਨਾਂ ਦਾ ਆਰਡਰ ਗਲਤ ਆ ਉਹ ਹਰੇਕ ਤਰੀਬਨ ਜਿੰਨੀਆਂ ਕੋਰਟਾਂ ਜੇ ਗਿਆ ਸਾਰੀਆਂ ਨੇ ਸਟੇ ਦਿੱਤੀ ਹੈ ਚਾਹੇ ਉਹ ਕੈਲੀਫੋਰਨੀਆ ਚਾਹੇ ਓਰੇਗਨਾਂ ਚਾਹੇ ਬੋਸਟਨਾਂ ਚਾਹੇ ਨਿਊਯਾਰਕਾ ਇੱਕ ਵੀ ਇਦਾਂ ਦੀ ਕੋਰਟ ਨਹੀਂ ਜਿਨੇ ਕਿ ਇਹਨਾਂ ਦੇ ਉਹ ਜਿਹੜਾ ਆਰਡੀਨੈਂਸ ਸੀਗਾ ਜਾਂ ਐਗਜ਼ੀਕਟਿਵ ਆਰਡਰ ਸੀ ਉਹਦੇ ਉਲਟ ਸਟੇ ਨਹੀਂ ਦਿੱਤੀ ਇਸ ਤੋਂ ਬਾਅਦ ਇਹ ਹੁਣ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਹੁਣ ਸਰਕਾਰ ਨੇ ਸੁਪਰੀਮ ਕੋਰਟ ਨੂੰ ਕਿਹਾ ਕਿ ਉਹ ਫੈਸਲਾ ਕਰੇ ਜਿਹੜੀ ਸੁਪਰੀਮ ਕੋਰਟ ਆ ਉਹ ਜਿਹੜੀ ਇਸ ਟਾਈਮ ਤੇ ਇਹਨਾਂ ਦੇ ਮੁਤਾਬਕ ਚੱਲ ਰਹੀ ਹੈ ਜਿਹੜੀਆਂ ਲੋਅਰ ਕੋਰਟਾਂ ਦਾ ਹਰੇਕ ਹੀ ਇਹਨਾਂ ਦੇ ਆਰਡਰ ਦੇ ਉੱਤੇ ਸਟੇ ਲਾ ਦਿੰਦੀਆਂ ਨੇ ਲੇਕਿਨ ਉੱਪਰ ਜਾ ਕੇ ਉਹ ਫਿਰ ਆਰਡਰ ਜਿਹੜਾ ਹੈ ਗਾਰਵਰਸ ਹੋ ਜਾਂਦਾ ਹੁਣ ਦੇਖਣ ਵਾਲੀ ਗੱਲ ਆ ਸੁਪਰੀਮ ਕੋਰਟ ਇੱਥੇ ਕੀ ਫੈਸਲਾ ਕਰੇਗੀ ਪਰ ਫਿਲਹਾਲ ਉਹ ਲਾਗੂ ਆ ਫਿਲਹਾਲ ਜਿਹੜੀ ਬਰਥ ਰਾਈਟ ਰਿਲੇਸ਼ਨਸ਼ਿਪ ਹੈਗੀ ਆ ਉਹ ਮਿਲ ਰਹੀ ਆ ਜਿਹੜੇ ਵੀ ਬੰਦੇ ਇਥੇ ਬੱਚੇ ਬਾਰਨ ਹੁੰਦੇ ਨੇ ਉਹਨਾਂ ਨੂੰ ਅੱਜ ਵੀ ਸੈਂਡਸ਼ਿਪ ਸਰਟੀਫਿਕੇਟ ਜਾਂ ਪਾਸਪੋਰਟ ਜਿਹੜੇ ਆ ਉਹ ਮਿਲ ਰਹੇ ਆ ਦੂਜੀ ਗੱਲ ਜਿਹੜੀ ਟੈ ਯੂਐਸ ਕਾਂਗਰਸ ਆ ਜਿਵੇਂ ਇਹਨਾਂ ਦਾ ਹਾਊਸ ਐ ਸੈਨੇਟ ਉਹਨਾਂ ਕੋਲ ਪਾਵਰ ਆ ਟੈਰਿਫ ਲਾਉਣ ਦੀ ਨਾ ਕੇ ਪ੍ਰੈਜ਼ੀਡੈਂਟ ਕੋਲ ਇਹਨਾਂ ਨੇ ਪਾਵਰ ਆਪਣੇ ਹੱਥ ਚ ਲੈ ਲਈ ਹੁਣ ਜਿਹੜੀ ਕਾਂਗਰਸ ਆ ਉਹਦੇ ਜਿਹਨਾਂ ਦੀ ਮжоਰਿਟੀ ਆ ਜੇ ਤਾਂ ਉੱਥੇ ਮжоਰਿਟੀ ਦੂਜੀ ਪਾਰਟੀ ਦੀ ਹੋਵੇ ਫਿਰ ਤਾਂ ਉਹ ਮਤਾ ਪਾਸ ਕਰਕੇ ਰੱਦ ਕਰ ਸਕਦੇ ਇਸ ਚੀਜ਼ ਨੂੰ ਕਿ ਅਸੀਂ ਇਹਨੂੰ ਨਹੀਂ ਸਹਿਮਤ ਉਹ ਹੁਣ ਇਹਨਾਂ ਨਾਲ ਚੱਲ ਰਹੇ ਨੇ ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਉਹਦੇ ਖਿਲਾਫ ਕੋਈ ਇਦਾਂ ਦਾ ਨਹੀਂ ਕੀਤਾ ਪਰ ਬੇਸਿਕਲੀ ਜਿਹੜਾ ਇਹਨਾਂ ਦਾ ਕਨਸਟੀਟਿਊਸ਼ਨ ਇਹ ਕਹਿੰਦਾ ਵੀ ਉਹ ਪਾਵਰ ਅਮਰੀਕਨ ਜਿਹੜੀ ਕਾਂਗਰਸ ਆ ਉਹਦੇ ਕੋਲ ਆ ਜਿਹੜੇ ਟੈਰੇਫ ਲਾਉਣ ਦੀ ਪਾਸ ਜਿਹੜੀ ਇਹਨਾਂ ਨੇ ਇੱਕ ਹੋਰ ਕੰਮ ਕੀਤਾ ਜਿਹੜੀ ਏਡ ਬੰਦ ਕੀਤੀ ਆ ਬਾਹਰਲੇ ਮੁਲਕਾਂ ਨੂੰ ਜਿੱਦਾਂ ਹੁਣ ਉਹਨਾਂ ਨੇ ਪੈਸੇ ਰੱਖਿਆ ਕਾਂਗਰਸ ਨੇ ਕਿ ਜਿਹੜੇ ਮੁਲਕਈ ਹੁੰਦੇ ਨੇ ਹਮੈਰੀਟੇਰੀਅਨ ਕਾਜ਼ਸ ਉਹਨਾਂ ਵਾਸਤੇ ਜਿਹੜੇ ਫੋਰਨ ਕੰਟਰੀਜ਼ ਨੂੰ ਏਡ ਮਿਲ ਸਕਦੀ ਆ ਉਹ ਵੀ ਇਹਨਾਂ ਨੇ ਬੰਦ ਕਰਤੀ ਉਹ ਵੀ ਕਾਂਗਰਸ ਕਰ ਸਕਦੀ ਐ ਇਹ ਨਹੀਂ ਕਰ ਸਕਦੇ ਲੇ ਉਹ ਫਿਰ ਹੁਣ ਤੁਹਾਨੂੰ ਪਤਾ ਵੀ ਜਿਹੜੀ ਜੈਜੀ ਸਰਕਾਰ ਆ ਜਿਹੜੇ ਬੜੇ ਹਿਸਾਬ ਨਾਲ ਕੰਮ ਚੱਲਦਾ ਇਹ ਫਿਰ ਉਹ ਹਸਾਬ ਨਾਲ ਚੱਲਦੇ ਆ ਤੇ ਆਪਣੀ ਮਨਮਰਜ਼ੀ ਕਰਦੇ ਆ ਜੀ ਇੱਕ ਜਸਟੀਸ ਦੀ ਡੈਡ ਲਾਈਨ ਦਿੱਤੀ ਸੀ ਕਿ ਅਕਤੂਬਰ ਤੱਕ ਦੀ ਕਿ ਅਬ ਅਕਤੂਬਰ ਤੱਕ ਟ੍ਰੈਂਪ ਉਹਨਾਂ ਹਾਇਰ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ ਜਾ ਸਕਦੇ ਨੇ ਜਾਂ ਫਿਰ ਯੂਐਸ ਦੀ ਕਾਂਗਰਸ ਦੇ ਵਿੱਚ ਐ ਟੈਰੀਫ ਵਾਲਾ ਮਾਮਲਾ ਲੈ ਕੇ ਆਉਣਾ ਪਏਗਾ ਹਜੇ ਤੱਕ ਦੋਨੋਂ ਕੰਮ ਨਹੀਂ ਹੋਏ ਤੇ ਕੀ ਹੁਣ ਆਪਾਂ ਮੰਨ ਕੇ ਚੱਲੀਏ ਕਿ 50% ਟੈਰਿਫ ਜਿੱਦਾਂ ਇੰਡੀਆ ਦੇ ਉੱਤੇ ਲਾਇਆ ਜਾਂ ਬ੍ਰਾਜ਼ੀਲ ਦੇ ਉੱਤੇ ਲਾਇਆ ਜਾਂ ਹੋਰ ਕੰਟਰੀਆਂ ਦੇ ਉੱਤੇ ਲਾਇਆ ਉਹ ਨਲ ਐਂਡ ਵਾਈਟ ਡਿਕਲੇਅਰ ਹੋ ਜਾਏਗਾ ਅਗਰ ਇੱਕ ਉਸ ਡੈਡ ਲਾਈਨ ਤੱਕ ਸੁਪਰੀਮ ਕੋਰਟ ਜਾਂ ਫਿਰ ਕਾਂਗਰਸ ਦੇ ਵਿੱਚ ਇਹ ਮਤਾ ਨਹੀਂ ਲੈ ਕੇ ਆਉਂਦੇ ਨਹੀਂ ਕੋਰਟ ਨੇ ਤਾਂ ਡਿਸੀਜਨ ਦੇਤਾ ਪਿੱਛੇ ਲਾਸਟ ਵੀਕ ਟੈਰਿਫ ਲਾ ਸਕਦੇ ਆ ਇਹ ਤੇ ਪਰ ਜਿਹੜੀ ਕਾਂਗਰਸ ਆ ਉਹਦੇ ਕੋਲ ਜਿਹੜੀ ਮжоਰਿਟੀ ਪਾਰਟੀ ਹੁੰਦੀ ਆ ਉਹਦਾ ਜਿਹੜਾ ਸਪੀਕਰ ਹੈਗਾ ਜਾਂ ਮжоਰਿਟੀ ਲੀਡਰ ਆ ਉਹ ਲੈ ਕੇ ਆਉਂਦਾ ਰੈਜ਼ੋਲੂਸ਼ਨ ਉਹ ਇਹਨਾਂ ਦੀ ਆਪਣੀ ਪਾਰਟੀ ਦੇ ਹੈਗੇ ਆ ਉਹ ਇਹ ਮਤਾ ਹੀ ਨਹੀਂ ਲਿਆ ਰਹੇ ਜਾਂ ਇਹ ਬਿੱਲ ਹੀ ਨਹੀਂ ਲੈ ਕੇ ਆ ਰਹੇ ਜਾਂ ਡਿਸਕਸ਼ਨ ਪਰ ਜਿਹੜੀ ਕੋਰਟ ਤੋਂ ਇਹਨਾਂ ਨੇ ਲੈ ਲਿਆ ਕੋਰਟ ਦੇ ਵਿੱਚ ਕੋਰਟ ਨੇ ਫੈਸਲਾ ਕਰਤਾ ਸੁਪਰੀਮ ਕੋਰਟ ਨੇ ਟੈਰਿਫ ਲਾਉਣ ਦੀ ਜਿਹੜੀ ਪਾਵਰ ਪ੍ਰੈਜ਼ੀਡੈਂਟ ਕੋਲ ਹੈਗੀ ਆ ਇਹ ਤਾਂ ਮਤਲਬ ਹੈ ਜਦੋਂ ਚਾਉਣਗੇ ਲੈ ਆਉਣਗੇ ਲੱਗੂਗਾ ਵੀ ਸਿਰੋ ਪਾਣੀ ਲੰਗਦਾ ਕਰਾਉਣਾ ਪੈਣਾ ਕਾਂਗਰਸ ਚ ਵੀ ਕਰਾ ਲੈਣਗੇ ਮੈਨੂੰ ਲੱਗਦਾ ਆਪਾਂ ਖਤਮ ਕਰੀਏ ਜੀ ਬਹੁਤ ਮਿਹਰਬਾਨੀ ਬਹੁਤ ਧੰਨਵਾਦ ਥੈਂਕ ਯੂ ਥੈਂਕ ਯੂ ਜੀ ਮਿਹਰਬਾਨੀ ਜੀ ਥੈਂਕ ਯੂ